ਤੂੰ ਸਮਰੱਥ ਵੱਡਾ ਮੇਰੀ ਮਤ ਥੋਰੀ RAM, ਪਾਲੈ ਕਿਰਤ ਘਨਾ ਪੂਰਨ ਦ੍ਰਿਸ਼ਟ ਤੇਰੀ RAM। ਅਗਾਧ ਬੋਧ ਅਪਾਰ ਕਰਤੇ ਮੋਹਿ ਨੀਚ ਕਛੂ ਨ ਜਾਣਾ। ਰਤਨ ਤਿਆਗ ਸੰਗ ਰਹਿਨ ਕੌਡੀ ਪਸ਼ੂ ਨੀਚ ਇਆਨਾ। ਤਿਆਗ ਚਲਤੀ ਮਾਂ ਚੰਚਲ ਦੋਖ ਕਰ ਕਰ ਜੋਰੀ। ਨਾਨਕ ਸਰਣ ਸਮਰੱਥ ਸੁਆਮੀ ਪੈਜ ਰਾਖੋ ਮੋਰੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼ਲੋਕ। Jee Jant Ke Thakura ਆਪੇ ਵਰਤਣਹਾਰ, ਨਾਨਕ ਏਕੋ ਪਸਰਿਆ ਦੂਜਾ ਕੈ ਦ੍ਰਿਸ਼ਟਾਰ। ਸਤਿਗੁਰੂ ਜੀ ਉਪਦੇਸ਼ ਕਰਦੇ ਹਨ ਕਿ ਜਿਹੜਾ ਜੀ ਜੰਤ ਦਾ ਠਾਕਰ ਹੈਗਾ, ਹੁਣ ਜਦੋਂ ਠਾਕਰ ਸ਼ਬਦ ਆਉਂਦਾ ਉਹ ਹੁਕਮ ਵਾਸਤੇ ਆਉਂਦਾ ਹੈਗਾ, ਤੇ ਜਦੋਂ ਕਰਨਾ ਲੱਗਿਆ ਹੈਗਾ ਉਦੋਂ ਜਿਹਨੇ ਸਰੀਰ ਧਾਰਨ ਕਰਿਆ ਉਹਦੇ ਬਾਰੇ ਆਉਂਦਾ ਹੈ। ਇਸ ਸ਼ਲੋਕ ਵਿੱਚ ਸਤਿਗੁਰੂ ਜੀ ਉਪਦੇਸ਼ ਕਰਦੇ ਕਿ ਜਿਹੜਾ ਜੀ ਜੰਤ ਉਹਦਾ ਠਾਕਰ ਜਿਹੜਾ ਉਹਦਾ ਮੂਲ ਹੀ ਠਾਕਰ ਹੈਗਾ, ਕਿਉਂਕਿ ਉਹਨੇ ਹੀ ਆਪਣਾ ਜੀ ਪੈਦਾ ਕੀਤਾ ਹੈਗਾ ਤੇ ਜੀ ਦੇ ਕਰਕੇ ਹੁਕਮ ਦੇ ਅਨੁਸਾਰ ਉਹਨੂੰ ਜਿਹੜਾ ਇਹ ਸਰੀਰ ਮਿਲਿਆ ਹੈਗਾ। ਇਸ ਤਰ੍ਹਾਂ ਜੀ ਜੰਤ ਦਾ ਠਾਕਰ ਆ ਜਿਹੜਾ, ਜਿਹਦੇ ਵਿੱਚ ਕਮੀ ਆਈ ਹੈ ਉਹ ਆਪੇ ਹੀ ਵਰਤ ਰਿਹਾ ਹੈਗਾ। ਨਾਨਕ ਏਕੋ ਪਸਰਿਆ ਦੂਜਾ ਕੈ ਦ੍ਰਿਸ਼ਟਾਰ। ਨਾਨਕ ਜੀ ਕਹਿੰਦੇ ਹਨ ਕਿ ਉਹ ਇੱਕ ਜਿਹੜਾ ਹੈਗਾ ਜਿਹਦੇ ਵਿੱਚ ਕਮੀ ਆਈ ਆ ਉਹ ਪਸਰਿਆ ਹੋਇਆ ਹੈਗਾ ਵੱਖਰੀਆਂ ਵੱਖਰੀਆਂ ਜੂਨਾਂ ਵਿੱਚ, ਤੇ ਹੋਰ ਕੋਈ ਦੂਸਰਾ ਨਹੀਂ ਹੈਗਾ। ਜਿਨ੍ਹਾਂ ਦੇ ਗਿਆਨ ਵਿੱਚ ਕਮੀ ਆਈ ਹੈ, ਅੱਠ ਗੁਣ ਜਿਹੜੇ ਹੈਗੇ ਆ ਉਹ ਨਹੀਂ ਰਹੇ ਹੈਗੇ ਆ, ਹਰ ਵਿਸਰ ਤੇਰੇ ਗੁਣ ਗਲਿਆ, ਉਹ ਇੱਥੇ ਪਸਰੇ ਹੋਏ ਆ, ਪਰ ਜਿਨ੍ਹਾਂ ਵਿੱਚ ਕਮੀ ਨਹੀਂ ਆਈ ਹੈ ਉਹਨਾਂ ਦਾ ਜਿਹੜਾ ਉਹ ਠਾਕਰ ਹੈਗੇ ਆ, ਉਹਨਾਂ ਨੇ ਸਰੀਰ ਨਹੀਂ ਧਾਰਨ ਕੀਤਾ, ਉਹਨਾਂ ਦਾ ਜਿਹੜਾ ਹੁਕਮ ਹੈਗਾ ਉਹ ਇਹ ਸਾਰਿਆਂ ਦੀ ਪਾਲਣਾ ਕਰ ਰਿਹਾ ਹੈਗਾ। ਇਸ ਕਰਕੇ ਆਪਾਂ ਨੂੰ ਗੁਰਬਾਣੀ ਨੂੰ ਪੜ੍ਹਨ ਲੱਗਿਆਂ ਬਹੁਤ ਹੀ ਇਕਾਗਰ ਚਿੱਤ ਹੋ ਕੇ ਹਰੇਕ ਸ਼ਬਦ ਦਾ ਜਿਹੜਾ ਉਹ ਸ਼ਬਦ ਭੇਦ ਜਾਣੇ ਜਾਣਾ ਹੈ। ਜਿਵੇਂ ਪਹਿਲਾਂ ਪੰਕਤੀ ਆਈ ਸੀ, ਬੇਸੁਮਾਰ ਅਥਾਹ ਅਗਣਤ ਅਤੋਲੇ, ਜਿਉ ਬੁਲਾਵੈ ਜਿਉ ਬੁਲਾਵੋ ਤੋ ਨਾਨਕ ਦਾਸ ਬੋਲੇ। ਹੁਣ ਜਿਹੜਾ ਹੁਕਮ ਵਿੱਚ ਚੱਲਦਾ ਹੈਗਾ ਉਹ ਤਾਂ ਵਿੱਚ ਬੋਲਣ ਵਾਲਾ ਸਿਰਫ ਮੀਡੀਅਮ ਹੀ ਹੁੰਦਾ ਹੈ, ਬੁਲਾਉਣ ਵਾਲਾ ਪਿੱਛੇ ਹੁਕਮ ਹੁੰਦਾ ਹੈ, ਜਿਹਦੀ ਤਾਰ ਹੁਕਮ ਨਾਲ ਜੁੜੀ ਹੁੰਦੀ ਹੈ। ਤੇ ਇਸ ਕਰਕੇ ਇੱਥੇ ਇਹ ਆਇਆ ਹੈਗਾ ਕਿ ਜਿਹੜਾ ਇੱਕ ਵਾਰ ਜਿਹਦੇ ਵਿੱਚ ਕਮੀ ਹੈਗੀ ਆ, ਤ੍ਰਿਤੀਏ ਮੇ ਕਿਛ ਭਇਆ ਦਤੇੜਾ, ਜਿਹਦੇ ਅੰਦਰ ਦਤੇੜ ਪੈਦਾ ਹੋਈ, ਕਹਿੰਦੇ ਮੈਂ ਮਹਿਦੂਦ ਲਖਾਇਆ ਖਸਮੇ ਕੇ ਦਰ ਜਾਈ। ਹੁਕਮ ਦੇ ਨਾਲ ਹੁਕਮ ਦਾ ਵਿਰੋਧ ਕਰਦਾ ਹੈਗਾ, ਉਹਦਾ ਮਤਲਬ ਇਹੋ ਹੀ ਹੈ ਕਿ ਉਹਦੇ ਗਿਆਨ ਵਿੱਚ ਕਮੀ ਹੈ, ਨਹੀਂ ਤਾਂ ਸੱਚ ਇੱਕੋ ਹੈਗਾ, ਸੱਚ ਸਭਨਾ ਕਾ ਖਸਮ ਹੈ। ਤੇ ਜਿਹਨੂੰ ਸੱਚ ਦੀ ਸਮਝ ਹੈ ਤਾਂ ਹੋਰ ਕਿਸੇ ਨੂੰ ਵੀ ਸੱਚ ਦੀ, ਜਿੰਨੇ ਵੀ ਗੁਰਮੁਖ ਆ ਜਿਹਨੂੰ ਸੱਚ ਦੀ ਸਮਝ ਆ, ਜਿਹੜਾ ਸੱਚ ਉਹ ਇੱਕੋ ਹੀ ਹੋਏਗਾ। ਤੇ ਜੇ ਉਹਨਾਂ ਦੇ ਵਿਚਾਰਾਂ ਵਿੱਚ ਮਤਭੇਦ ਹੈ ਤਾਂ ਫਿਰ ਉਹਦਾ ਮਤਲਬ ਹੈਗਾ ਕਿ ਉਹਨਾਂ ਵਿੱਚੋਂ ਜੇ ਦੋ ਆਪਸ ਵਿੱਚ ਗੱਲਬਾਤ ਕਰ ਰਹੇ ਹੈ ਤੇ ਜਿਹੜਾ ਤਾਂ ਹੁਕਮ ਨਾਲ ਜੁੜਿਆ ਹੈਗਾ, ਸੱਚ ਨਾਲ ਜੁੜਿਆ ਹੈਗਾ, ਉਹ ਸੱਚਾ ਹੈ, ਤੇ ਜਿਹੜਾ ਹੁਕਮ ਨਾਲ ਨਹੀਂ ਜੁੜਿਆ ਹੈਗਾ, ਜਿਹਨੂੰ ਹੁਕਮ ਦੀ ਸਮਝ ਨਹੀਂ ਹੈਗੀ, ਭਾਵ ਉਹਦੇ ਗਿਆਨ ਵਿੱਚ ਕਮੀ ਹੈਗੀ। ਇਸ ਕਰਕੇ ਆਪਾਂ ਨੂੰ ਜਦੋਂ ਵੀ ਕੋਈ ਵੀ ਨਿਰਣਾ ਕਰਨਾ ਹੈ ਉਹ ਗੁਰਬਾਣੀ ਦੀ ਕਸੌਟੀ 'ਤੇ ਕੀਤਾ ਜਾਣਾ ਚਾਹੀਦਾ ਹੈ। ਜਿਹਨੂੰ ਜਿਹੜਾ ਹੁਕਮ ਦੇ ਜ਼ਿਆਦਾ ਨੇੜੇ ਹੋਊਗਾ, ਸੱਚ ਦੇ ਜ਼ਿਆਦਾ ਨੇੜੇ ਹੋਏਗਾ, ਉਹਦੇ ਸ਼ਬਦਾਂ ਤੋਂ ਸਮਝ ਪਏਗੀ ਕਿ ਉਹਨੂੰ ਸੱਚ ਦੀ ਸਮਝ ਹੈ ਕਿ ਨਹੀਂ ਹੈ। ਇਸ ਕਰਕੇ ਗੁਰਬਾਣੀ ਦਾ ਸ਼ਬਦ ਹੈ, ਗੁਰਮੁਖੀ ਮਨ ਮਾਰਿਆ ਸ਼ਬਦ ਕਸਵੱਟੀ ਲਾਏ। ਜਿਹੜੇ ਗੁਰਮੁਖ ਹੁੰਦੇ ਹਨ ਉਹਨਾਂ ਨੂੰ ਮਨ ਉਹਨਾਂ ਨੇ ਮਨ ਨੂੰ ਸ਼ਬਦ ਦੀ ਕਸਵੱਟੀ ਤੇ ਲਾ ਕੇ ਟੈਸਟ ਕਰਦੇ ਆ, ਇਹਨੂੰ ਸਮਝ ਆ ਰਹੀ, ਸਹੀ ਆ ਰਹੀ ਕਿ ਨਹੀਂ ਆ ਰਹੀ। ਕਿਉਂਕਿ ਆਪ ਆਪਣੀ ਬੁੱਧ ਹੈ ਜੇਤੀ ਵਰਨਤ ਭਿੰਨ ਭਿੰਨ ਤੋਹਿ ਤੇਤੀ। ਆਪੋ ਆਪਣੀ ਬੁੱਧ ਜਿਹੜੀ ਹੈਗੀ ਆ, ਸੰਸਾਰੀ ਬੁੱਧ ਲੈ ਕੇ ਉਹ ਗੁਰਬਾਣੀ ਦੀ ਵਿਆਖਿਆ ਕਰ ਰਹੇ ਹੈਗੇ, ਪਰ ਉਹਦਾ ਜਿਹੜਾ ਅਸਲੀ ਸਮਝ ਹੈਗੀ ਆ ਉਹ ਜੇ ਆਪਾਂ ਗੁਰਬਾਣੀ ਨੂੰ ਗੁਰਬਾਣੀ ਤੋਂ ਸਮਝਾਂਗੇ, ਗੁਰਬਾਣੀ ਦੀ ਕਸਵੱਟੀ ਤੇ ਲਾ ਕੇ, ਕਿਉਂਕਿ ਗੁਰਬਾਣੀ ਵਿੱਚ ਗੁਰਬਾਣੀ ਦੇ ਅਰਥ ਹੈਗੇ ਆ। ਜੇ ਕਿਸੇ ਨੇ ਸਮਝਣਾ ਹੋਵੇ ਹਰੇਕ ਸ਼ਬਦ ਦੇ ਅਰਥ ਗੁਰਬਾਣੀ ਵਿੱਚ ਹੈਗੇ ਆ। ਹੁਣ ਜਦੋਂ ਦੇਖਦੇ ਹਾਂ ਤਾਂ ਭਗਤ ਸਾਹਿਬਾਨ, ਸਤਿਗੁਰ ਸਾਹਿਬਾਨ, ਭੱਟ ਸਾਹਿਬਾਨ, ਹੋਰ ਜਿੰਨਿਆਂ ਨੇ ਵੀ ਬਾਣੀ ਲਿਖੀ ਹੈ ਉਹ ਸਾਰਿਆਂ ਦੀ ਵਿਚਾਰਧਾਰਾ, ਫਿਲਾਸਫੀ ਇੱਕ ਹੈਗੀ ਆ। ਪਰ ਹੁਣ ਜਿੰਨੇ ਵੀ ਇਹ ਵਿਆਖਿਆ ਕਰ ਰਹੇ ਹਨ, ਜਿਨ੍ਹਾਂ ਜਿਨ੍ਹਾਂ ਦੀ ਵਿਆਖਿਆ ਆਪਸ ਵਿੱਚ ਨਹੀਂ ਮਿਲ ਰਹੀ, ਇਹਦਾ ਮਤਲਬ ਹੈਗਾ ਕਿ ਉਹਨਾਂ ਦੇ ਕੋਲ ਆਪੋ ਆਪਣੀ ਬੁੱਧ ਹੈਗੀ ਆ। ਜੇ ਗੁਰਬਾਣੀ ਅਨੁਸਾਰ ਕਿਸੇ ਦੀ ਬੁੱਧ ਹੈਗੀ ਆ, ਜਿੰਨੇ ਮਰਜ਼ੀ ਗੁਰਮੁਖ ਹੋ ਸਕਦੇ ਹਨ, ਉਹਨਾਂ ਦੇ ਜਿਹੜੇ ਅਰਥ ਸੇਮ ਹੋਣਗੇ। ਜਿਹੜੇ ਮਨਮੁਖ ਹੋਣਗੇ ਉਹਨਾਂ ਦੇ ਅਰਥਾਂ ਦੀ ਤਾਂ ਕੋਈ ਗਿਣਤੀ ਨਹੀਂ ਹੈਗੀ। ਏਕਸ ਤੇ ਸਭ ਦੂਜਾ ਹੋਊਗਾ, ਏਕੋ ਵਰਤੇ ਅਵਰ ਨਵੀਆ। ਇੱਕ ਤੋਂ ਜਿਹਦੇ ਅੰਦਰ ਇੱਛਾ ਪੈਦਾ ਹੋਈ ਉਹ ਦੂਜਾ ਹੁੰਦਾ, ਉਹ ਫਿਰ ਸਰੀਰ ਧਾਰਨ ਕਰਨਾ ਹੀ ਪਏਗਾ, ਕਿਉਂਕਿ ਜਿਹੜੀਆਂ ਵੀ ਇੱਛਾਵਾਂ ਕੋਈ ਪੂਰੀਆਂ ਕਰਨੀਆਂ ਚਾਹੁੰਦਾ ਹੈ। ਇਸ ਕਰਕੇ ਜੇ ਕਿਸੇ ਅੰਦਰ ਮਾਇਆ ਦੀ ਇੱਛਾ ਪੈਦਾ ਹੋਈ ਤਾਂ ਉਹਨੂੰ ਸਰੀਰ ਤੋਂ ਬਗੈਰ ਤਾਂ ਉਹ ਉਹਦਾ ਸਿਸਟਮ ਜਿਹੜਾ ਉਹ ਅੱਗੇ ਨਹੀਂ ਜਾ ਸਕਦਾ, ਕਿਉਂਕਿ ਜਿੱਥੇ ਕੋਈ ਫਸ ਗਿਆ ਹੁੰਦਾ ਹੈ ਉਹਨੂੰ ਕੱਢਣ ਦੇ ਲਈ ਫਿਰ ਦੂਸਰਾ ਬਾਹਰੋਂ ਉਹਨੂੰ ਖਿੱਚ ਕੇ ਉਹਨੂੰ ਹੋਰ ਗਿਆਨ ਦੇ ਕੇ ਕੱਢ ਸਕਦਾ ਹੈ। ਪਰ ਜਦੋਂ ਇਹ ਵਿਰੋਧ ਕਰ ਲੈਂਦਾ ਹੈਗਾ, ਫਿਰ ਇਹ ਪਾਏ ਕੁਹਾੜਾ ਮਾਰਿਆ ਗਾਫਲ ਆਪਣੇ ਹੱਥ, ਅਤੇ ਇਸ ਤਰ੍ਹਾਂ ਇਹ ਆਪਣੇ ਪੈਰ 'ਤੇ ਕੁਹਾੜਾ ਮਾਰਦਾ ਹੈਗਾ, ਕਿਉਂਕਿ ਇਹਦੇ ਕੋਲ ਸਵੈਭੰਗ ਸ਼ਕਤੀ ਹੈਗੀ। ਸਵੈਭੰਗ ਸ਼ਕਤੀ ਜਿਹੜਾ ਆਪਣਾ ਅੰਦਰਲਾ ਉਹਦੇ ਕੋਲ ਹੈਗੀ, ਉਹਦਾ ਜੀਅ ਕਰਦਾ ਅਤੇ ਉਹ ਸੱਚ ਨਾਲ ਜੁੜਿਆ ਰਹੇ ਤਾਂ ਹੁਕਮੀ ਬੰਦਾ ਹੈਗਾ, ਪਰ ਜਦੋਂ ਵਿਰੋਧ ਕਰ ਲੈਂਦਾ ਹੈ ਸੱਚ ਦਾ ਤਾਂ ਫਿਰ ਇੱਥੇ ਆ ਜਾਂਦਾ ਹੈ। ਇਸ ਤਰ੍ਹਾਂ ਜਿਹੜਾ ਇੱਥੇ ਆਇਆ ਹੈਗਾ ਉਹ ਠਾਕਰਾ ਹੈਗਾ, ਠਾਕਰ ਨਹੀਂ ਹੈਗਾ। ਠਾਕਰ ਜਿਹੜਾ ਹੁਕਮ ਹੈਗਾ, ਜਿਹਨਾਂ ਨੂੰ ਸੱਚ ਦੀ ਸਮਝ ਹੈਗੀ, ਪੂਰਨ ਬ੍ਰਹਮ ਹੈ, ਉਹਨਾਂ ਦੀ ਜਿਹੜੀ ਇੱਛਾ ਸ਼ਕਤੀ ਹੈਗੀ ਆ ਉਹ ਠਾਕਰ ਹੈਗੇ। ਅਸ਼ਟਪਦੀ। ਆਪ ਕਥੇ ਆਪ ਸੁਨਨੇਹਾਰ, ਆਪੇ ਏਕ ਆਪ ਵਿਸਤਾਰ। ਇੱਥੇ ਸਤਿਗੁਰੂ ਜੀ ਉਪਦੇਸ਼ ਕਰਦੇ ਹਨ ਕਿ ਆਪ ਕਥਦਾ ਹੈਗਾ, ਤੁਮਰੀ ਉਸਤਤ ਤੁਮ ਤੇ ਹੋਏ, ਨਾਨਕ ਅਵਰ ਨ ਜਾਣਸ ਕੋਈ। ਹੁਣ ਉਹਦੀ ਜਿਹੜੀ ਉਸਤਤ ਆ ਉਹ ਆਪ ਹੀ ਕਰ ਸਕਦਾ ਹੈਗਾ। ਹੁਣ ਆਪ ਕਥੇ ਦਾ ਮਤਲਬ ਹੈਗਾ ਜਿਹੜਾ ਹੁਕਮ ਹੈਗਾ, ਜਿਹੜਾ ਆਪਣਾ ਮੂਲ ਹੈਗਾ ਹਰ, ਉਹ ਤੋਂ ਜਦੋਂ ਕਥਨ ਕਰਾਉਂਦਾ ਹੈ ਤੇ ਫਿਰ ਉਹ ਆਪ ਕਥਦਾ ਹੈਗਾ ਤੇ ਉਹ ਆਪੇ ਹੀ ਫਿਰ ਸੁਣਦਾ ਹੈਗਾ, ਕਿਉਂਕਿ ਜਿਹਨਾਂ ਦੇ ਵਿੱਚ ਕਮੀ ਆਈ ਹੈਗੀ ਆ ਉਹ ਸੁਣਦੇ ਹੈਗੇ ਆ। ਹਰੇਕ ਜੋਤ ਇੱਥੇ ਆਈ ਹੈਗੀ ਆ, ਸਾਰੀਆਂ ਜੋਤਾਂ ਹੈਗੀਆਂ, ਜਿਨ੍ਹਾਂ ਨੂੰ ਸੱਚ ਦਾ ਗਿਆਨ ਹੈਗਾ ਉਹਨਾਂ ਦਾ ਹੁਕਮ ਇਹਨਾਂ ਦੇ ਉੱਪਰ ਚੱਲਦਾ ਹੈਗਾ। ਇਸ ਤਰ੍ਹਾਂ ਸਮਝ ਸਕਦੇ ਹਾਂ ਕਿ ਉਹ ਕਥਨ ਵਾਲੇ ਆ ਤੇ ਆਪਾਂ ਸੁਣਨ ਵਾਲੇ, ਉਹਨਾਂ ਦੇ ਅਧੀਨ ਚੱਲਣ ਵਾਲੇ ਹਾਂ। ਜਾਂ ਕਹਿ ਲਓ ਜਿਹੜਾ ਚਿੱਤ ਕਥਨ ਵਾਲਾ ਹੈ ਤੇ ਮਨ ਉਹਦੇ ਅਧੀਨ ਚੱਲਣ ਵਾਲਾ ਹੈਗਾ, ਕਿਉਂਕਿ ਮਨ ਜਿਹੜਾ ਹੈਗਾ ਹਰ ਜੀਉ ਭਾਵੇ ਸੋਈ ਜੀਉ ਕਰਨ, ਮਨ ਉਹੀ ਕਰ ਸਕਦਾ ਜੋ ਆਪਣਾ ਮੂਲ ਕਹਿੰਦਾ ਹੈਗਾ। ਆਪੇ ਏਕ ਆਪ ਵਿਸਤਾਰ। ਹੁਣ ਜਿਹੜਾ ਇੱਕ ਹੈਗਾ ਉਹਨਾਂ ਦਾ ਹੁਕਮ ਹੈਗਾ, ਇਹਨਾਂ ਤੇ ਕੰਟਰੋਲ ਕਰ ਰਿਹਾ। ਆਪ ਵਿਸਥਾਰ, ਜਿਹਦੇ ਵਿੱਚ ਕਮੀ ਆਈ ਹੈ ਤੇ ਉਹਦਾ ਵਿਸਥਾਰ ਹੋਇਆ ਹੈ। ਹੁਣ ਇਹਦਾ ਮਤਲਬ ਤਾਂ ਇਹ ਹੈਗਾ ਕਿ ਹੈ ਤਾਂ ਸਾਰੇ ਸੋਨਾ ਹੀ ਹੈ, ਤਾਂ ਸਾਰੇ ਜੋਤ ਸਰੂਪ ਹੀ ਹੈ, ਪਰ ਜਿਨ੍ਹਾਂ ਦੇ ਅੰਦਰ ਕਮੀ ਆ ਗਈ ਹੈਗੀ ਆ ਤੇ ਉਹ ਇੱਕ ਤੋਂ ਦੋ ਹੀ ਹੋਏ ਆ, ਉਹਨਾਂ ਦਾ ਧਿਆਨ ਹੀ ਦੂਜੇ ਪਾਸੇ ਗਿਆ ਹੈ, ਪਰ ਹੈ ਤਾਂ ਸਾਰੇ ਸੱਚ ਸਰੂਪ ਹੀ ਹੈਗੇ ਆ।
ਜਾ ਤਿਸ ਭਾਵੈ ਤਾਂ ਸ੍ਰਿਸ਼ਟੀ ਉਪਾਏ, ਆਪਣੇ ਭਾਣੇ ਲੈ ਸਮਾਏ। ਹੁਣ ਕਹਿੰਦੇ ਜਦੋਂ ਇੱਥੇ ਜਿਹੜਾ ਇਹ ਫਸਿਆ ਹੈਗਾ, ਜਾਂ ਜਿਹੜਾ ਕਹ ਲਓ ਰਾਮ ਹੈਗਾ ਜਾਂ ਆਪਣਾ ਮੂਲ ਹੈਗਾ, ਜਦੋਂ ਉਹਦੇ ਅੰਦਰ ਇੱਛਾ ਪੈਦਾ ਹੁੰਦੀ ਤਾਂ ਫਿਰ ਸ੍ਰਿਸ਼ਟੀ ਪੈਦਾ ਕਰਨੀ ਪੈਂਦੀ ਹੈ, ਕਿਉਂਕਿ ਸ੍ਰਿਸ਼ਟੀ ਦੇ ਵਿੱਚ ਹੀ ਆ ਜੋ ਅੱਖਾਂ ਨਾਲ ਦਿਸਦਾ ਉਹ ਹੈ। ਕਹਿੰਦੇ ਜੋ ਕੁਛ ਦ੍ਰਿਸ਼ਟੀ ਅਗੋਚਰ ਆਵਤ, ਤਾ ਕੋ ਮਨ ਮਾਇਆ ਠਹਿਰਾਵਤ। ਇਹ ਸਾਰੀ ਮਾਇਆ ਹੈਗੀ ਆ। ਹੁਣ ਜਦੋਂ ਇਹਨੂੰ ਪਾਉਂਦਾ ਤਾਂ ਸ੍ਰਿਸ਼ਟੀ ਇਹਦੇ ਲਈ ਪੈਦਾ ਕੀਤੀ ਜਾਂਦੀ ਹੈ ਹੁਕਮ ਦੁਆਰਾ, ਆਪਣੇ ਭਾਣੇ ਲੈ ਸਮਾਏ। ਜਦੋਂ ਇਹ ਹੁਕਮ ਨੂੰ ਮੰਨ ਲੈਂਦਾ ਹੈ, ਹੁਕਮ ਵਿੱਚ ਆ ਜਾਂਦਾ ਹੈ, ਸੱਚ ਸੱਚਾ ਹੋ ਜਾਂਦਾ ਹੈਗਾ, ਇਹਨੂੰ ਭਾਣਾ ਚੰਗਾ ਲੱਗਦਾ ਹੈ, ਤਾਂ ਫਿਰ ਜਿਹੜੇ ਸੱਚਖੰਡ ਵਾਲੇ ਆ ਇਹਨੂੰ ਆਪਣੇ ਵਿੱਚ ਸਮਾ ਲੈਂਦੇ ਆ, ਕਿਉਂਕਿ ਸੱਚ ਦੇ ਕਹਿੰਦੇ ਇੱਕ ਅਨੇਕੇ ਮਿਲ ਗਿਆ, ਏਕ ਸਮਾਨਾ ਏਕ, ਅਨੇਕ ਹੈ ਫਿਰ ਏਕ ਹੈ। ਜਿਹੜਾ ਹੁਕਮ ਹੈਗਾ ਉਹ ਅਨੇਕਾਂ ਦਾ ਸਮੂਹ ਹੈਗਾ ਜਿਹਨਾਂ ਨੂੰ ਸੱਚ ਗਿਆਨ ਹੈ। ਜਦੋਂ ਇੱਕ ਹੋ ਜਾਂਦਾ ਫਿਰ ਉਹ ਜਿਹੜੇ ਅਨੇਕ ਹੈਗਾ ਉਹਨਾਂ ਦੇ ਨਾਲ ਇਹਦਾ ਸੁਭਾਅ ਮਿਲ ਜਾਂਦਾ ਹੈ ਤੇ ਇਹਦੀ ਇੱਛਾ ਸ਼ਕਤੀ ਵੀ ਉਹਨਾਂ ਦੇ ਨਾਲ ਹੀ ਮਿਲ ਜਾਂਦਾ ਹੈ, ਤੇ ਇਸ ਤਰ੍ਹਾਂ ਉਹਨਾਂ ਵਿੱਚ ਸਮਾ ਜਾਂਦਾ। ਗੁਰ ਸ਼ਬਦ ਸਮਾਏ ਅਵਰ ਨਾ ਜਾਣੇ ਕੋਈ ਜੀਉ, ਕਿ ਸ਼ਬਦ ਵਿੱਚ ਸਮਾ ਜਾਂਦਾ ਹੈਗਾ ਜਦੋਂ ਇਹਨੂੰ ਭਾਣਾ ਚੰਗਾ ਲੱਗਦਾ ਹੈ। ਪਰਮੇਸ਼ਰ ਤਾਂ ਹਰ ਚਾਹੁੰਦਾ ਹੀ ਹੈ ਕਿ ਸਾਰੇ ਭਾਣੇ ਵਿੱਚ ਆਉਣ, ਹੁਕਮ ਵਿੱਚ ਸਮਾ ਜਾਣ, ਪਰ ਇਹ ਜਿਹੜਾ ਜੀਵ ਹੈਗਾ ਆਪਣੀਆਂ ਇੱਛਾਵਾਂ ਦੇ ਕਰਕੇ ਭਾਣਿਆਂ ਦਾ ਵਿਰੋਧ ਕਰਨ ਕਰਕੇ ਇੱਥੇ ਫਸਿਆ ਹੋਇਆ ਹੈ। ਤੁਮ ਤੇ ਭਿੰਨ ਨਹੀਂ ਕਿਛ ਹੋਈ, ਆਪਨ ਸੂਤ ਸਭ ਜਗਤ ਪਰੋਈ। ਕਿਉਂਕਿ ਸਾਰੇ ਸੱਚ ਸਰੂਪ ਹੈਗਾ। ਸੱਚ ਦੇ ਵਿੱਚ ਜਿਹਦੇ ਵਿੱਚ ਕਮੀ ਆਈ ਉਹਨੇ ਸਰੀਰ ਧਾਰਨ ਕੀਤਾ, ਜਿਹਦੇ ਵਿੱਚ ਨਹੀਂ ਕਮੀ ਆਈ ਆ ਉਹ ਹੁਕਮ ਸਰੂਪ ਹੈਗਾ। ਸੱਚ ਤੋਂ ਭਿੰਨ ਕੋਈ ਵੀ ਨਹੀਂ ਹੈਗਾ, ਸਾਰੇ ਸੱਚ ਸਰੂਪ ਹੀ ਹੈਗੇ। ਆਪਨ ਸੂਤ ਸਭ ਜਗਤ ਪਰੋਈ, ਜਿਨ੍ਹਾਂ ਦੇ ਵਿੱਚ ਕਮੀ ਨਹੀਂ ਹੈਗੀ ਆ ਉਹਨਾਂ ਦੇ ਜਿਹੜੇ ਆ ਗਿਆਨ ਦੁਆਰਾ, ਉਹਨਾਂ ਦੇ ਹੁਕਮ ਦੁਆਰਾ ਜਿਹੜਾ ਜਗਤ ਹੈਗਾ ਇਹ ਪਰੋਇਆ ਗਿਆ। ਏਕੋ ਸੂਤ ਪਰੋਏ ਮਣੀਏ। ਹੁਣ ਜਿਹੜਾ ਇੱਕੋ ਹੀ ਸੂਤ ਹੈਗਾ, ਆਕਾਸ਼ ਸੂਤ ਹੈਗਾ, ਤੇ ਜਿਹੜਾ ਜਗਤ ਇਹਦੇ ਵਿੱਚ ਪਰੋਇਆ ਹੋਇਆ, ਤੁਸੀਂ ਦੇਖਦੇ ਹੋਵੋਗੇ ਕਿ ਧਰਤੀ ਵੀ ਆਕਾਸ਼ ਵਿੱਚ ਘੁੰਮ ਰਹੀ ਹੈਗੀ। ਸਾਰੀਆਂ ਚੀਜ਼ਾਂ ਜਿਹੜੀਆਂ ਹੁਕਮ ਦੁਆਰਾ ਪੈਦਾ ਕੀਤੀਆਂ ਗਈਆਂ ਹਨ, ਤੇ ਜਿਹੜਾ ਹੁਕਮ ਦਾ ਜਿਹੜਾ ਸੂਤ ਹੈਗਾ, ਧਾਗਾ ਹੈਗਾ, ਉਹ ਸੱਚਿਆਂ ਦੇ ਹੱਥ ਵਿੱਚ ਹੈਗਾ, ਝੂਠਿਆਂ ਦੇ ਹੱਥ ਵਿੱਚ ਨਹੀਂ ਹੈਗਾ। ਤੁਮ ਤੇ ਭਿੰਨ ਨਹੀਂ ਕਿਛ ਹੋਈ, ਆਪਨ ਸੂਤ ਸਭ ਜਗਤ ਪਰੋਈ। ਗੁਰਮੁਖ ਗਿਆਨ ਡੋਰੀ ਪ੍ਰਭ ਪਕੜੀ, ਜਹ ਖਿੰਚੈ ਤਹ ਜਾਈ। ਹੁਣ ਜਿਹੜੀ ਗੁਰਮੁਖਾਂ ਨੇ ਡੋਰੀ ਜਿਹੜੀ ਹੈਗੀ ਆ ਹੁਕਮ ਦੇ ਹੱਥ ਵਿੱਚ ਸੌਂਪੀ ਹੁੰਦੀ ਹੈ, ਤੇ ਜਿਵੇਂ ਜਿਵੇਂ ਹੁਕਮ ਇਹਨਾਂ ਨੂੰ ਬੁਲਾਉਂਦਾ ਤੇ ਬੋਲਦੇ ਹੈਗੇ ਆ, ਪਰ ਦੂਸਰੇ ਜਿਹੜੇ ਕਰ ਤਾਂ ਕੁਛ ਨਹੀਂ ਸਕਦੇ, ਪਰ ਆਪਣੀ ਸੋਚ ਕਰਕੇ ਇਹਨਾਂ ਨੂੰ ਭੁਲੇਖਾ ਹੋਣ ਕਰਕੇ, ਭਰਮ ਹੋਣ ਕੇ, ਆਪਣੀ ਮੱਤ ਦੇ ਹਿਸਾਬ ਨਾਲ ਕਹਿੰਦੇ ਕਿ ਮੈਂ ਕੁਛ ਕਰਦਾ, ਉਹਦੇ ਕਰਕੇ ਇਹਨਾਂ ਦਾ ਜਿਹੜਾ ਲੇਖਾ ਹੈਗਾ, ਹੋਰ ਉੱਦਾਂ ਲੇਖਾ ਨਹੀਂ ਹੁੰਦਾ ਹੈਗਾ। ਜਾ ਕੋ ਪ੍ਰਭ ਜੀਉ ਆਪ ਬੁਝਾਏ, ਸੱਚ ਨਾਮ ਸੋਈ ਜਨ ਪਾਏ। ਅੰਦਰ ਵਾਲਾ ਮੂਲ ਹੈਗਾ, ਕਿਉਂਕਿ ਉਹ ਹੁਕਮੀ ਬੰਦਾ ਹੈਗਾ, ਉਹਦੇ ਵਿੱਚ ਜਿਹੜੀ ਕਮੀ ਆਈ ਹੈ ਸਿਰਫ ਉਹਦੇ ਅੰਦਰ ਇੱਛਾ ਪੈਦਾ ਹੋਈ, ਉਹਦੇ ਕਰਕੇ ਉਹਦਾ ਜੀਉ ਪੈਦਾ ਹੋਇਆ ਹੈਗਾ। ਤੇ ਉਹ ਜੀਉ ਜਿਹੜਾ ਹੈਗਾ, ਹੁਣ ਇੱਕ ਤਾਂ ਜੀਉ ਇਹ ਜਿਹੜਾ ਸਿਸਟਮ ਦੇ ਵਿੱਚ ਫਸਿਆ ਹੈਗਾ, ਜਿਹਦੇ ਅੰਦਰ ਕਮੀ ਆਈ ਉਹਦਾ ਮਨ ਹੈਗਾ ਇੱਕ ਪਰਮੇਸ਼ਰ ਦਾ ਮਨ ਹੈਗਾ। ਜਿਹੜਾ ਪਰਮੇਸ਼ਰ ਦਾ ਮਨ, ਉਹ ਪਰਮੇਸ਼ਰ ਦੀ ਇੱਛਾ ਸ਼ਕਤੀ, ਉਹ ਹੁਕਮ ਹੈਗੀ ਆ। ਹੁਣ ਜਿਹੜਾ ਪਰਮੇਸ਼ਰ ਦਾ ਮਨ ਹੈਗਾ ਉਹ ਇਹ ਜੀਵ ਜਿਹੜੇ ਹੈਗੇ ਉਹਨਾਂ ਨੂੰ ਅੱਗੇ ਤੋਂ ਅੱਗੇ ਗਿਆਨ ਦੇ ਰਿਹਾ ਹੈਗਾ। ਜਾ ਕੋ ਪ੍ਰਭ ਜੀਉ ਆਪ ਬੁਝਾਏ। ਹੁਣ ਜਿਹੜੇ ਸੱਚੇ ਹਨ ਉਹ ਜਿਹੜੇ ਜਿਨ੍ਹਾਂ ਵਿੱਚ ਕਮੀ ਆਈ ਹੈ, ਜੇ ਉਹਨਾਂ ਨੂੰ ਕਿਸੇ ਨੂੰ ਬੁਝਾ ਦੇਵੇ, ਸਮਝਾ ਦੇਵੇ, ਸਮਝਾਊਗਾ ਤਾਂ ਉਹਨੂੰ ਜਿਹੜਾ ਸਮਝਣਾ ਚਾਹੁੰਦਾ ਹੋਏਗਾ। ਜਿਹਦੇ ਅੰਦਰ ਸਾਚੇ ਨਾਮ ਕੀ ਲਾਗੈ ਭੂਖ, ਜਿਹਦੇ ਅੰਦਰ ਸੱਚ ਨਾਮ ਦੀ, ਸੱਚ ਦੇ ਗਿਆਨ ਦੀ, ਆਪਣੇ ਆਤਮ ਗਿਆਨ ਦੀ, ਆਪਣੇ ਆਪੇ ਦੀ ਸਮਝਣ ਦੀ ਭੁੱਖ ਪੈਦਾ ਹੁੰਦੀ ਹੈ, ਉਹਨੂੰ ਜਿਹੜਾ ਹੁਕਮ ਹੈ, ਪ੍ਰਭ ਜੀਉ ਹੈ, ਉਹ ਫਿਰ ਉਹਨੂੰ ਸਮਝਾ ਦਿੰਦਾ ਹੈਗਾ ਵੀ ਤੂੰ ਆਪ ਹੀ ਇੱਕ ਹੈਗਾ ਤੇ ਇੱਕ ਤੋਂ ਤੇਰੇ ਵਿੱਚ ਕਮੀ ਆਉਣ ਕਰਕੇ ਤੂੰ ਇੱਥੇ ਫਸਿਆ ਹੈਗਾ, ਨਹੀਂ ਤਾਂ ਤੂੰ ਵੀ ਮੇਰੇ ਵਰਗਾ ਬਣ ਸਕਦਾ ਹੈਗਾ। ਸੱਚ ਨਾਮ ਸੋਈ ਜਨ ਪਾਏ। ਉਹ ਜਨ ਜਿਹੜਾ ਹੈਗਾ ਸੱਚ ਦੇ ਨਾਮ ਨੂੰ, ਸੱਚ ਦੇ ਗਿਆਨ ਨੂੰ ਸਮਝ ਲੈਂਦਾ ਹੈ। ਸੋ ਸਮਦਰਸੀ ਤਤ ਕਾ ਬੇਤਾ, ਨਾਨਕ ਸਗਲ ਸ੍ਰਿਸ਼ਟ ਕਾ ਜੇਤਾ। ਹੁਣ ਉਹ ਸਮਦਰਸੀ ਹੁੰਦਾ ਹੈ, ਤਤ ਕਾ ਬੇਤਾ ਹੁੰਦਾ ਹੈ। ਜਿਵੇਂ ਪਹਿਲਾਂ ਆਇਆ ਸੀ ਬ੍ਰਹਮ ਗਿਆਨੀ ਬ੍ਰਹਮ ਕਾ ਬੇਤਾ, ਹੁਣ ਇਹ ਸੇਮ ਹੀ ਸ਼ਬਦ ਦਾ ਮਤਲਬ ਹੈਗਾ। ਹੁਣ ਜਿਹਨੂੰ ਸੱਚ ਦੀ ਸਮਝ ਆ ਗਈ, ਆਪਣੇ ਮੂਲ ਦੀ ਸਮਝ ਆ ਗਈ ਆ, ਉਹ ਸਮਦਰਸੀ ਹੋ ਜਾਂਦਾ। ਸਮਦਰਸੀ ਕਿਵੇਂ ਹੋ ਜਾਂਦਾ ਹੈ? ਜਦੋਂ ਉਹਨੂੰ ਪਤਾ ਲੱਗ ਗਿਆ ਕਿ ਸਾਰਾ ਕੁਝ ਹੁਕਮ ਵਿੱਚ ਹੋ ਰਿਹਾ ਹੈਗਾ ਤੇ ਹੁਕਮੇ ਅੰਦਰ ਸਭ ਕੋ, ਬਾਹਰ ਹੁਕਮ ਨਾ ਕੋਈ, ਤੇ ਇਸ ਤਰ੍ਹਾਂ ਉਹਨੂੰ ਫਿਰ ਤੱਤ ਦੀ ਸਮਝ ਆਉਂਦੀ, ਤੱਤ ਨੂੰ ਜਾਣਨ ਵਾਲਾ ਹੋ ਜਾਂਦਾ ਹੈ, ਹੁਕਮ ਨੂੰ ਸਮਝਣ ਵਾਲਾ ਹੋ ਜਾਂਦਾ ਹੈ ਤੇ ਸਮਦਰਸੀ ਉਹਦਾ। ਜਿਵੇਂ ਹੁਕਮ ਸਾਰਿਆਂ ਨੂੰ ਬਰਾਬਰ ਸਮਝਦਾ ਹੈ, ਇਸ ਤਰ੍ਹਾਂ ਜਿਹਨੂੰ ਹੁਕਮ ਦੀ ਸਮਝ ਆਉਂਦੀ ਉਹ ਵੀ ਸਾਰਿਆਂ ਨੂੰ ਬਰਾਬਰ ਸਮਝਦਾ ਹੈ, ਸਮਦ੍ਰਿਸ਼ਟੀ ਨਾਲ ਦੇਖਦਾ ਹੈਗਾ। ਨਾਨਕ ਸਗਲ ਸ੍ਰਿਸ਼ਟ ਕਾ ਜੇਤਾ। ਹੁਣ ਨਾਨਕ ਜੀ ਕਹਿੰਦੇ ਆ ਉਹ ਸਗਲ ਸ੍ਰਿਸ਼ਟੀ ਜਿਹੜੀ ਹੈਗੀ ਆ ਉਹਨੂੰ ਜਾਣਨ ਵਾਲਾ ਹੁੰਦਾ ਹੈ, ਕਿਉਂਕਿ ਮਨ ਜੀਤੇ ਜਗ ਜੀਤ, ਉਹਨੇ ਆਪਣੇ ਮਨ ਨੂੰ ਜਿੱਤ ਲਿਆ ਹੈਗਾ। ਮਨ ਦੇ ਕਰਕੇ ਹੀ ਆਪਾਂ ਇੱਥੇ ਫਸੇ ਹੋਏ ਹਾਂ, ਮਨ ਧਿਆਨ ਹੈਗਾ। ਤੇ ਇਸ ਤਰ੍ਹਾਂ ਉਹਨੇ ਸਗਲ ਸ੍ਰਿਸ਼ਟ ਨੂੰ ਜਾਣਨ ਵਾਲਾ ਹੁੰਦਾ ਹੈ, ਜਾਂ ਕਹਿ ਲਓ ਕਿ ਉਹਨੇ ਆਪਣੇ ਮਨ ਨੂੰ ਜਿੱਤ ਲਿਆ, ਇਸ ਤਰ੍ਹਾਂ ਉਹਨੂੰ ਸਾਰੀ ਸ੍ਰਿਸ਼ਟੀ ਜਿਹੜੀ ਹੈਗੀ ਆ ਉਹਨੂੰ ਜਿੱਤ ਲਿਆ ਹੈਗਾ। ਸਾਰੀ ਸ੍ਰਿਸ਼ਟੀ ਨੂੰ ਜਿੱਤਣ ਦਾ ਮਤਲਬ ਆਪਣੇ ਮਨ ਨੂੰ ਹੀ ਜਿੱਤਣਾ ਹੈਗਾ, ਹੋਰ ਸ੍ਰਿਸ਼ਟੀ ਨੂੰ ਆਪਾਂ ਨਹੀਂ ਜਿੱਤ ਸਕਦੇ। ਸ੍ਰਿਸ਼ਟੀ ਸਾਰੀ ਹੁਕਮ ਦੇ ਵਿੱਚ ਬਣੀ ਹੈ ਤੇ ਹੁਕਮ ਵਿੱਚ ਚੱਲਦੀ ਹੈਗੀ ਆ, ਆਪਾਂ ਤਾਂ ਬੂੰਦ ਰੂਪ ਹੈਗਾ। ਜੀ ਜੰਤਰ ਸਭ ਤਾਕੈ ਹਾਥ, ਦੀਨ ਦਿਆਲ ਅਨਾਥ ਕੋ ਨਾਥ। ਹੁਣ ਜਿਹੜਾ ਜੀ ਜੰਤ ਹੈਗਾ, ਜਿੰਨਾ ਚਿਰ ਆਪਾਂ ਨੂੰ ਸੱਚ ਦੀ ਸਮਝ ਨਹੀਂ ਹੈਗੀ ਓਨਾ ਚਿਰ ਆਪਾਂ ਜੀ ਤੇ ਜੰਤ ਹੈਗੇ ਆ। ਜਿਹੜਾ ਅੰਦਰ ਸਾਹ ਲੈਂਦਾ ਹੈਗਾ ਉਹ ਜੀ ਹੈਗਾ, ਸਰੀਰ ਹੈਗਾ ਇਹ ਜੰਤ ਹੈਗਾ। ਹੁਣ ਜਿਹੜਾ ਜੀ ਤੇ ਜੰਤ ਹੈਗਾ ਸਭ ਤਾ ਕੇ ਹੱਥ। ਹੁਣ ਜਿਹੜਾ ਆਪਣਾ ਮੂਲ ਹੈਗਾ ਉਹਦੇ ਹੱਥ ਵਿੱਚ ਉਹਦਾ ਮਨ ਹੈਗਾ, ਉਹਦਾ ਮਨ ਜਿਹੜਾ ਉਹਦੇ ਕੰਟਰੋਲ ਵਿੱਚ ਹੈਗਾ, ਉਹਦੀ ਮਰਜ਼ੀ ਆ ਉਹ ਸੱਚ ਵੱਲ ਨੂੰ ਲਾਵੇ, ਮਰਜ਼ੀ ਆ ਝੂਠ ਵੱਲ ਨੂੰ ਲਾਵੇ। ਪਰ ਅੱਗੇ ਆਪਣਾ ਮੂਲ ਸਭੇ ਘਟ ਰਾਮ ਬੋਲੇ, ਰਾਮ ਕਹਿ ਲਓ, ਗੋਬਿੰਦ ਕਹਿ ਲਓ, ਗੋਪਾਲ ਕਹਿ ਲਓ, ਇਹ ਸਾਰੇ ਨਾਮ ਜਿਹੜੇ ਹਰ ਕਹਿ ਲਓ, ਇਹ ਆਪਣੇ ਮੂਲ ਵਾਸਤੇ ਆਏ। ਹੁਣ ਅੱਗੇ ਜਿਹੜਾ ਮੂਲ ਹੈਗਾ ਉਹਦੇ ਜਿਹੜੀ ਨੱਥ ਉਹ ਹੁਕਮ ਨੇ ਪਾਈ ਹੈਗੀ ਆ। ਇਸ ਤਰ੍ਹਾਂ ਦੀਨ ਦਿਆਲ ਅਨਾਥ ਕੋ ਨਾਥ। ਹੁਣ ਉਹ ਹੈ ਤਾਂ ਦੀਨ ਦਿਆਲ ਹੈਗਾ, ਹੁਕਮ ਜਿਹੜਾ ਦੀਨ ਦਿਆਲ, ਹੁਕਮ ਲਈ ਦੀਨ ਦਿਆਲ ਆਇਆ, ਅਨਾਥ ਆਇਆ, ਉਹਦੇ ਕਿਸੇ ਨੇ ਨੱਥ ਨਹੀਂ ਪਾਈ। ਜਿਹੜੇ ਮੂਲ ਵਿੱਚ ਕਮੀ ਹੈ, ਜਿਹੜਾ ਆਪਣਾ ਮੂਲ ਅਨਾਥ ਹੈਗਾ, ਆਪ ਨਾਥ ਨਾਥੀ ਸਭ ਜਾ ਕੇ, ਜਿਹੜਾ ਆਪਣਾ ਮੂਲ ਹੈ ਉਹਨੇ ਆਪਣੇ ਮਨ ਦੇ ਨੱਥ ਪਾਈ ਹੋਈ ਹੈ। ਹੁਣ ਇਸ ਤਰ੍ਹਾਂ ਜਿਹੜਾ ਹੈਗਾ ਇਹ ਸਟੇਜ ਬਾਈ ਸਟੇਜ ਗੱਲ ਹੈਗੀ ਹੈ, ਸਮਝਣ ਦੀ ਲੋੜ ਹੈਗੀ ਹੈ। ਜਿੱਥੇ ਕਿਸੇ ਦੀ ਅਵਸਥਾ ਉਹਦੇ ਹਿਸਾਬ ਨਾਲ ਇਹ ਸ਼ਬਦ ਹੈਗਾ। ਹੁਣ ਆਪਾਂ ਜੇ ਸਿੱਧਾ ਹੀ ਕਹਿ ਦਈਏ ਕਿ ਇਹ ਵੀ ਜੀ ਜੰਤਰ ਜਿਹੜਾ ਸਾਰਾ ਪਰਮੇਸ਼ਰ ਦੇ ਹੱਥ ਵਿੱਚ ਹੈਗਾ, ਪਰਮੇਸ਼ਰ ਹੁਕਮ ਦੇ ਵਿੱਚ ਤਾਂ ਸਾਰਾ ਕੁਛ ਹੈਗਾ, ਪਰ ਜਿਹੜਾ ਹੁਕਮ ਨੇ ਇਹਨੂੰ ਸਰੀਰ ਜਿਹਨੂੰ ਦਿੱਤਾ ਹੈਗਾ ਉਹ ਜਿਹੜਾ ਆਪਣਾ ਮੂਲ ਹੈਗਾ ਅੱਗੇ ਉਹਦੀ ਮਰਜ਼ੀ ਤੇ ਖੜਾ ਕਿ ਮਨ ਨੇ ਮਨ ਤੋਂ ਕੀ ਕਰਾਉਣਾ ਹੈਗਾ, ਕਿਉਂਕਿ ਹੁਕਮ ਦੇ ਵਿੱਚ ਉਹ ਹੁਕਮੀ ਬੰਦਾ ਹੈਗਾ। ਹੁਣ ਉਹ ਆਇਆ ਕਿਸ ਕੰਮ ਲਈ ਹੈਗਾ, ਹੁਣ ਪ੍ਰਾਣੀ ਤੂੰ ਆਇਆ ਲਾਹਾ ਲੈਣ ਲੱਗਿਆ ਚਿੱਤ ਕਪੱਕੜੇ। ਹੁਣ ਉਹ ਆਇਆ ਲਾਹਾ ਲੈਣ ਲਈ ਹੈ ਤੇ ਜੇ ਮਨ ਉਹਦਾ ਬਾਹਰ ਭੱਜਿਆ ਫਿਰਦਾ ਹੈਗਾ ਤੇ ਉਹ ਲਾਹਾ ਤਾਂ ਲਿਆ ਨਹੀਂ ਜਾ ਸਕਦਾ। ਜੀ ਜੰਤਰ ਸਭ ਹੁਕਮ ਦੇ ਹੱਥ ਵਿੱਚ ਹੈਗਾ। ਜੇ ਆਪਣੇ ਲੈਵਲ ਤੇ ਸਮਝੀ, ਜਦੋਂ ਆਪਾਂ ਸਰੀਰ ਵਿੱਚ ਹੈਗੇ ਤਾਂ ਆਪਣੇ ਮੂਲ ਦੇ ਹੱਥ ਵਿੱਚ ਆਪਣਾ ਜਿਹੜਾ ਮਨ ਹੈਗਾ ਉਹ ਆਪਣੇ ਅੰਦਰ ਵਾਲੇ ਦਾ ਹੀ ਮਨ ਹੈਗਾ, ਜਿਹੜਾ ਸਾਹ ਲੈਂਦਾ ਹੈਗਾ ਉਹਦੇ ਹੱਥ ਵਿੱਚ ਉਹਦਾ ਮਨ ਹੈਗਾ, ਇਹ ਜਿਹੜਾ ਸਰੀਰ ਨੂੰ ਚਲਾ ਰਿਹਾ ਹੈਗਾ। ਇਸ ਤਰ੍ਹਾਂ ਜਿਹੜਾ ਸਾਹ ਲੈਣ ਵਾਲਾ ਅੱਗੇ ਉਹਦੇ ਨੱਥ ਜਿਹੜੀ ਹੁਕਮ ਦੀ ਹੈਗੀ ਆ। ਜੀ ਜੰਤਰ ਸਭ ਤਾਕੇ ਹਾਥ, ਦੀਨ ਦਿਆਲ ਅਨਾਥ ਕੋ ਨਾਥ। ਹੁਣ ਜਿਹੜਾ ਹੁਕਮ ਹੈਗਾ, ਜਿਹੜੇ ਜੀ ਜੰਤਰ ਸਾਰੇ ਜਿਹੜੇ ਹੈਗੇ ਹੱਥ ਵਿੱਚ ਹੈਗੇ ਆ, ਉਹ ਦੀਨ ਦਿਆਲ ਹੈਗਾ, ਅਨਾਥਾਂ ਦਾ ਨਾਥ ਹੈਗਾ। ਤੇ ਇਸੇ ਕਰਕੇ ਆਪਾਂ ਨੂੰ ਕਿਹਾ ਗਿਆ ਹੈ ਕਿ ਇਸ ਮਨ ਕੋ ਕੋਈ ਖੋਜੋ ਭਾਈ, ਮਨ ਖੋਜੇ ਬਿਨ ਕਿਨੀ ਪਰਮ ਗਤੀ ਪਾਈ। ਕਿ ਮਨ ਨੂੰ ਖੋਜੋ, ਮਨ ਨੂੰ ਖੋਜਣ ਦਾ ਮਤਲਬ ਹੈਗਾ ਕਿ ਮਨ ਦੇ ਵਿੱਚ ਜਿਹੜਾ ਆਪ ਹੈਗਾ, ਆਪਣਾ ਜਿਹੜਾ ਮੂਲ ਹੈ ਉਹ ਮਨ ਦੇ ਵਿੱਚ ਹੈਗਾ। ਮਨ ਦੇ ਵਿੱਚ ਜਿਹੜੇ ਫੁਰਨੇ ਪੈਦਾ ਕਰਦਾ ਹੈਗਾ ਉਹ ਆਪ ਹੀ ਹੈਗਾ। ਜਿਸ ਰਾਖੈ ਤਿਸ ਕੋਇ ਨਾ ਮਾਰੈ, ਸੋ ਮੂਆ ਜਿਸ ਮਨੋ ਵਿਸਾਰੈ। ਕਹਿੰਦੇ ਜਿਹਨੂੰ ਉਹ ਰੱਖਦਾ ਹੈਗਾ, ਹੁਕਮ ਜਿਹਨੂੰ ਰੱਖਦਾ ਹੈਗਾ, ਉਹਨੂੰ ਕੋਈ ਮਾਰ ਨਹੀਂ ਸਕਦਾ ਹੈਗਾ। ਸੋ ਮੂਆ ਜਿਸ ਮਨੋ ਵਿਸਾਰੇ, ਕਹਿੰਦੇ ਉਹ ਮਰਿਆ ਹੀ ਹੋਇਆ ਹੈ ਜਿਹਨੂੰ ਮਨੋਂ ਵਿਸਾਰ ਦਿੱਤਾ ਹੈ। ਸੰਸਾਰ ਵਿੱਚ ਵੀ ਆਪਾਂ ਦੇਖ ਲਓ, ਜਿਹਦੇ ਨਾਲ ਆਪਣੀ ਬੋਲਚਾਲ ਨਹੀਂ ਹੁੰਦੀ ਜਾਂ ਜਿਹਨੂੰ ਆਪਾਂ ਮਨੋਂ ਵਿੱਚ ਭੁਲਾ ਦਿੰਦੇ ਹਾਂ, ਕਹਿੰਦੇ ਸਾਡੇ ਲਈ ਤਾਂ ਉਹ ਮਰ ਗਿਆ। ਉਹ ਮਰਿਆ ਨਹੀਂ ਹੁੰਦਾ, ਪਰ ਆਪਣੇ ਲਈ ਤੁਹਾਡੀ ਸੋਚ ਵਿੱਚ ਨਹੀਂ ਹੁੰਦਾ। ਇਸੇ ਤਰ੍ਹਾਂ ਹੁਕਮ ਜਿਹੜਾ ਹੈਗਾ, ਆਪਣਾ ਮੂਲ ਕਹਿ ਲਓ, ਜਿਹੜਾ ਮੂਲ ਹੈਗਾ, ਕਿਉਂਕਿ ਉਹ ਵੀ ਹੁਕਮੀ ਬੰਦਾ ਹੈਗਾ, ਤੇ ਉਹ ਜਦੋਂ ਮਨ ਨੂੰ ਖੁੱਲ੍ਹਾ ਛੱਡ ਦਿੰਦਾ ਹੈਗਾ ਤੇ ਉਹ ਮਰਿਆ ਹੀ ਹੈ ਸਮਝੋ ਫਿਰ, ਕਿਉਂਕਿ ਬਾਹਰਮੁਖੀ ਧਿਆਨ ਜਦੋਂ ਕਿਸੇ ਦਾ ਹੈਗਾ ਤੇ ਉਹਦੇ ਨਾਲ ਉਹ ਸੰਸਾਰ ਵਿੱਚੋਂ ਜਿਹੜਾ ਗਿਆਨ ਲੈਣਾ ਉਹ ਭਰਮ ਹੀ ਹੈਗਾ, ਅਗਿਆਨਤਾ ਹੈਗੀ ਆ, ਤੇ ਉਹਦੇ ਕਰਕੇ ਇਸਦਾ ਨੁਕਸਾਨ ਹੀ ਹੋਣਾ ਹੈ। ਇਸ ਕਰਕੇ ਉਹ ਆਪ ਖੁਦ ਹੀ ਮਰਿਆ ਹੈਗਾ, ਕਿਸੇ ਨੇ ਮਾਰਨ ਦੀ ਲੋੜ ਹੀ ਨਹੀਂ ਹੈਗੀ ਉਹਨੂੰ। ਤਿਸ ਤਜ ਅਵਰ ਕਹਾ ਕੋ ਜਾਈ, ਸਭ ਸਿਰ ਏਕ ਨਿਰੰਜਨ ਰਾਈ। ਕਹਿੰਦੇ ਉਹਨੂੰ ਛੱਡ ਕੇ ਤੂੰ ਹੋਰ ਕਿੱਥੇ ਭੱਜਿਆ ਫਿਰਦਾ ਹੈਗਾ। ਅਵਰ ਕਹਾਂ ਕੋ ਜਾਈ, ਕਿ ਅਵਰ ਬਾਹਰ ਹੋਰ ਕਿਤੇ ਕਿੱਥੇ ਜਾਂਦਾ ਹੈਗਾ। ਸਭ ਸਿਰ ਏਕ ਨਿਰੰਜਨ ਰਾਈ। ਹੁਣ ਜਿਹੜਾ ਸਾਰਿਆਂ ਦੇ ਸਿਰ ਦੇ ਉੱਤੇ ਹੈਗਾ ਹੁਕਮ ਹੈਗਾ, ਨਿਰੰਜਨ ਰਾਈ ਜਿਹੜਾ ਆਪਣਾ ਮੂਲ ਹੈਗਾ ਉਹ ਨਿਰੰਜਨ ਰਾਈ ਹੈਗਾ।
ਰਾਈ ਦਾ ਮਤਲਬ ਹੈਗਾ ਰਾਜਾ ਨਹੀਂ ਹੈਗਾ, ਪਰ ਰਾਈ ਹੈਗਾ, ਛੋਟਾ ਰਾਜਾ ਹੈਗਾ। ਹੁਣ ਮਨ ਦੇ ਉੱਤੇ ਜਿਹਦਾ ਡੰਡਾ ਹੈਗਾ ਉਹ ਆਪਣੇ ਮੂਲ ਦਾ ਹੈਗਾ, ਮੂਲ ਦੇ ਉੱਤੇ ਅੱਗੇ ਡੰਡਾ ਜਿਹੜਾ ਉਹ ਹੁਕਮ ਦਾ ਹੈਗਾ। ਸਭ ਸਰ ਏਕ, ਸਾਰਿਆਂ ਦੇ ਉੱਪਰ ਇੱਕ ਜਿਹੜਾ ਹੁਕਮ ਹੈਗਾ, ਤੇ ਨਿਰੰਜਨ ਰਾਈ ਜਿਹੜਾ ਮਨ ਦੇ ਉੱਤੇ ਜਿਹੜਾ ਡੰਡਾ ਉਹ ਨਿਰੰਜਨ ਹੈਗਾ। ਨਿਰੰਜਨ ਜਿਹਦੇ ਅੰਦਰ ਇੱਛਾ ਤਾਂ ਹੈਗੀ ਹੈ ਸੱਚ ਨੂੰ ਲੈਣ ਦੀ, ਤਾਂ ਹੀ ਉਹਨੂੰ ਸਰੀਰ ਮਿਲਿਆ ਹੈਗਾ, ਪਰ ਉਹ ਮਾਇਆ ਵਿੱਚ ਲਿਪਤ ਨਹੀਂ ਹੁੰਦਾ ਹੈਗਾ। ਪਰ ਜਿਹੜਾ ਆਪਾਂ ਹੈਗੇ ਤਾਂ ਮਾਇਆ ਵਿੱਚ ਲਿਪਤ ਹੈਗੇ ਆ। ਇਸ ਕਰਕੇ ਜਿਹੜਾ ਆਪਣਾ ਮੂਲ ਹੈ ਸਾਹ ਲੈਂਦਾ ਉਹ ਨਿਰੰਜਨ ਰਾਈ ਹੈਗਾ। ਜੀ ਕੀ ਜੁਗਤੀ ਜਾ ਕੇ ਸਭ ਹਾਥ, ਅੰਤਰ ਬਾਹਰ ਜਾਨੋ ਸਾਥ। ਹੁਣ ਜਿਹੜੀ ਜੀ ਦੀ ਜੁਗਤੀ ਆ ਉਹ ਉਹਦੇ ਹੱਥ ਵਿੱਚ ਹੈਗੀ ਆ, ਤੇ ਉਹ ਅੰਦਰ ਵੀ ਹੈ ਤਾਂ ਬਾਹਰ ਵੀ ਹੈ। ਅੰਤਰ ਬਾਹਰ ਜਾਨੋ ਸਾਥ, ਉਹ ਅੰਦਰ ਵੀ ਤਾਂ ਬਾਹਰ ਵੀ ਹੈ, ਤੇ ਉਹਨੂੰ ਸਾਥ ਸਮਝੋ ਕਿ ਉਹ ਨਾਲ ਹੈਗਾ। ਜਿਵੇਂ ਗੁਰਬਾਣੀ ਦਾ ਬਚਨ ਹੈ, ਪੇਖਿਓ ਪ੍ਰਭ ਜੀ ਆਪਣੇ ਸੰਗੇ ਚੂਕੀ ਭੀਤ ਭਰਮਾਰੀ। ਜੇ ਆਪਾਂ ਹੁਕਮ ਨੂੰ ਆਪਣੇ ਸਾਥ ਸਮਝਾਂਗੇ ਤਾਂ ਇਹ ਜਿਹੜੀ ਭਰਮ ਦੀ ਕੰਧ ਮਿਟ ਸਕਦੀ ਹੈ। ਭਰਮ ਕਰਕੇ ਆਪਣੇ ਆਪ ਨੂੰ ਸਮਝਦਾ ਕਿ ਮੈਂ ਕੁਛ ਹੈਗਾ, ਉਹਦੇ ਕਰਕੇ ਹੁਕਮ ਹੈ, ਹਉਮੈ ਹੈਗੀ ਆ, ਹਉਮੈ ਦੇ ਕਰਕੇ ਇਹਦਾ ਸਰੀਰ ਹੈਗਾ, ਮੰਨਦਾ ਕਿ ਮੈਂ ਕੁਛ ਹੈਗਾ। ਪਰ ਅਸਲ ਵਿੱਚ ਜਿਹੜਾ ਹੈਗਾ ਅੰਦਰ ਵੀ ਤੇ ਬਾਹਰ ਵੀ ਜਿਹੜਾ ਇਹ ਹੁਕਮ ਦੇ ਵਿੱਚ ਹੀ ਹੈਗਾ, ਅੰਤਰ ਬਾਹਰ ਜਾਨੋ ਸਾਥ। ਕਿਉਂਕਿ ਜਿਹੜੀ ਅੰਦਰ ਇੱਛਾ ਪੈਦਾ ਕਰਨ ਵਾਲਾ ਵੀ ਉਹੀ ਹੁਕਮ ਹੈਗਾ, ਕਿਉਂਕਿ ਜਿਹੜਾ ਸਰੀਰ ਹੈ ਹੁਕਮ ਦੇ ਵਿੱਚ ਮਿਲਿਆ ਹੈਗਾ। ਸਰੀਰ ਤੋਂ ਜਿਹੜਾ ਕੰਮ ਕਰਾਉਂਦੇ ਆਪਾਂ, ਜੇ ਤਾਂ ਆਪਾਂ ਸੱਚ ਦਾ ਕੰਮ ਕਰਾਉਂਦੇ ਤਾਂ ਹੁਕਮ ਆਪਣੀ ਮਦਦ ਕਰਦਾ ਹੈਗਾ, ਪਰ ਜੇ ਮਾਇਆ ਦੇ ਕਰਾਉਂਦੇ ਹੈਗੇ, ਜਿੰਨੀ ਕਿ ਇਹਨੂੰ ਲੋੜ ਹੈ ਉਹਦੇ ਹਿਸਾਬ ਨਾਲ ਇਹਨੂੰ ਦਿੰਦੇ ਹੈਗੇ। ਜਿਵੇਂ ਕਿ ਗੁਰਬਾਣੀ ਦਾ ਬਚਨ ਹੈ, ਮਨ ਜੈ ਜੈ ਤੂੰ ਧਾਮਦਾ ਤੈ ਤੈ ਹਰ ਤੇਰੇ ਨਾਲੇ। ਹੁਣ ਜਿਵੇਂ ਸੂਰਜ ਆ, ਸੂਰਜ ਦੇ ਧੁੱਪ ਨਾਲ ਹੀ ਹੈ, ਇਸੇ ਤਰ੍ਹਾਂ ਜਿਹੜਾ ਆਪਣਾ ਮੂਲ ਹੈਗਾ ਮਨ ਦੇ, ਮਨ ਤੂੰ ਜੋਤ ਸਰੂਪ, ਜਿਹਦੀ ਜੋਤ ਦਾ ਸਰੂਪ ਹੈਗਾ ਉਹ ਨਾਲ ਹੀ ਹੁੰਦਾ ਹੈਗਾ, ਉਹ ਤੋਂ ਬਾਹਰ ਨਹੀਂ ਹੈਗਾ ਇਹ। ਜਿੱਥੇ ਜਿੱਥੇ ਕਿਉਂਕਿ ਜੇ ਜੇ ਕੋਈ ਕਿਸੇ ਦੇ ਪਿੱਛੇ ਲੱਗਿਆ ਹੋਇਆ ਹੈ, ਉਹਦੀ ਉਹਦੇ 'ਤੇ ਨਿਗਾਹ ਰੱਖ ਰਿਹਾ ਤੇ ਉਹਦੇ ਨਾਲ ਹੀ ਹੁੰਦਾ ਹੈਗਾ। ਇਸੇ ਤਰ੍ਹਾਂ ਜਿਹੜਾ ਆਪਣਾ ਮੂਲ ਹੈ ਉਹਦਾ ਧਿਆਨ ਹੀ ਮਨ ਹੈਗਾ। ਗੁਣ ਨਿਧਾਨ ਬੇਅੰਤ ਅਪਾਰ, ਨਾਨਕ ਦਾਸ ਸਦਾ ਬਲਿਹਾਰ। ਨਾਨਕ ਜੀ ਕਹਿੰਦੇ ਕਿ ਮੈਂ ਉਹ ਤੋਂ ਸਦਾ ਬਲਿਹਾਰ ਜਾਂਦਾ ਹਾਂ। ਕਿਉਂ? ਕਹਿੰਦੇ ਗੁਣਾਂ ਦਾ ਖਜ਼ਾਨਾ ਹੈਗਾ, ਬੇਅੰਤ ਹੈ ਤੇ ਅਪਾਰ ਹੈਗਾ। ਅਗੰਮ ਅਪਾਰ ਬੇਅੰਤ ਅੰਤ ਨ ਪਾਈਐ, ਜਿਸ ਨੂੰ ਹੋਏ ਕਿਰਪਾਲ ਸੋ ਨਾਮ ਧਿਆਈਐ। ਕਹਿੰਦੇ ਜਿਹੜਾ ਆਪਣਾ ਮੂਲ ਹੈਗਾ ਉਹ ਗੁਣਾਂ ਦਾ ਖਜ਼ਾਨਾ ਹੈਗਾ, ਬੇਅੰਤ ਅਪਾਰ ਹੈਗਾ, ਉਹਦਾ ਅੰਤ ਨਹੀਂ ਪਾਇਆ ਜਾ ਸਕਦਾ ਹੈਗਾ। ਪਰ ਜਿਹਦੇ ਤੋਂ ਕਿਰਪਾਲ ਹੁੰਦਾ ਹੈਗਾ ਉਹਨੂੰ ਜਿਹੜਾ ਹੈਗਾ ਸੱਚ ਦੀ ਗਿਆਨ, ਸੱਚ ਦੇ ਨਾਮ ਦੀ ਸਮਝ ਆਉਂਦੀ ਹੈਗੀ ਕਿ ਸੱਚ ਕੀ ਹੈਗਾ। ਕਿਉਂਕਿ ਕਹੋ ਨਾਨਕ ਬਿਨ ਆਪਾ ਚੀਨੇ ਮਿਟੇ ਨਾ ਭਰਮ ਕੀ ਕਾਈ। ਜਿੰਨਾ ਚਿਰ ਆਪਣੇ ਆਪੇ ਦੀ ਖੋਜ ਨਹੀਂ ਕਰਦੇ ਤੇ ਭਰਮ ਦੀ ਜਿਹੜੀ ਇਹ ਕਾਈ ਹੈ, ਕੰਧ ਹੈ, ਮਿਟ ਨਹੀਂ ਸਕਦੀ, ਪਰਦਾ ਮਿਟ ਨਹੀਂ ਸਕਦਾ। ਕਿਉਂਕਿ ਭਰਮ ਜਿਹੜਾ ਆਪਾਂ ਆਪ ਹੀ ਪੈਦਾ ਕੀਤਾ ਹੈਗਾ। ਜਿਹੜੀਆਂ ਚੀਜ਼ਾਂ ਆਪਾਂ ਮੰਨ ਲਈਆਂ ਹੈਗੀਆਂ ਸੱਚ ਨਹੀਂ ਹੈਗੀਆਂ, ਉਹ ਭਰਮ ਹੀ ਹੈਗਾ। ਪੂਰਨ ਪੂਰ ਰਹੇ ਦਿਆਲ, ਸਭ ਉੱਪਰ ਹੋਵਤ ਕਿਰਪਾਲ। ਹੁਣ ਜਿਹੜਾ ਸਾਰਿਆਂ ਨੂੰ ਪੂਰਾ ਕਰ ਰਿਹਾ ਉਹ ਦਿਆਲ ਵੀ ਹੈ, ਤੇ ਉਹ ਸਾਰਿਆਂ ਦੇ ਉੱਪਰ ਉਹ ਕਿਰਪਾਲ ਵੀ ਆਪ ਹੀ ਹੈਗਾ। ਜਿਹੜਾ ਹੁਕਮ ਹੈਗਾ ਉਹ ਸਾਰਿਆਂ ਨੂੰ ਭਰ ਕੇ ਪੂਰਾ ਕਰਦਾ। ਆਖਣ ਤੋਟ ਨ ਭਗਤੀ ਭੰਡਾਰੀ ਭਰਪੁਰ ਰਿਹਾ ਸੋਈ। ਹੁਣ ਉਹ ਸਾਰਿਆਂ ਨੂੰ ਭਰ ਕੇ ਪੂਰਾ ਕਰ ਰਿਹਾ, ਉਹ ਦਿਆਲ ਹੈ, ਉਹੀ ਕਿਰਪਾਲ ਹੈ।
ਆਪਣੇ ਕਰਤੱਵ ਜਾਣੇ ਆਪ, ਅੰਤਰਜਾਮੀ ਰਹਿਓ ਵਿਆਪ। ਹੁਣ ਉਹ ਆਪਣੇ ਕਰਤੱਵ ਹੈ ਜਿਹੜਾ ਉਹ ਆਪੇ ਜਾਣਦਾ ਹੈਗਾ ਤੇ ਉਹ ਅੰਤਰਜਾਮੀ ਹੈਗਾ ਤੇ ਸਾਰੇ ਪਾਸੇ ਵਿਆਪਿਆ ਹੋਇਆ ਹੈਗਾ। ਪ੍ਰਤਪਾਲੇ ਜੀਅਨ ਬਹੁ ਭਾਤ, ਜੋ ਜੋ ਰਚਿਓ ਸੋ ਤਿਸੇ ਧਿਆਤ। ਕਹਿੰਦੇ ਪ੍ਰਤਪਾਲ ਕਰ ਰਿਹਾ ਸਾਰੇ ਜੀਆਂ ਦੀ ਬਹੁਤ ਭਾਂਤਾਂ ਵਿੱਚ, ਬਹੁਤ ਤਰੀਕਿਆਂ ਨਾਲ। ਕਹਿੰਦੇ ਜਿਹੜਾ ਜਿਹੜਾ ਰਚਿਆ ਹੈ ਉਹਨੂੰ ਹੀ ਧਿਆਉਂਦਾ ਹੈਗਾ। ਹੁਣ ਇੱਕ ਰਚਿਆ ਹੋਇਆ ਤੇ ਇੱਕ ਇੱਕ ਰਚਣਹਾਰਾ, ਇੱਕ ਸਿਰਜਣਹਾਰਾ ਹੈਗਾ। ਹੁਣ ਜਿਹੜਾ ਰਚਣਹਾਰਾ ਜਿਹਦੇ ਵਿੱਚ ਕਮੀ ਆਈ ਹੈ ਉਹ ਰਚਿਆ ਹੋਇਆ ਇੱਥੇ, ਜਿਨ੍ਹਾਂ ਵਿੱਚ ਨਹੀਂ ਕਮੀ ਉਹਨਾਂ ਦੀ ਜਿਹੜੀ ਇੱਛਾ ਸ਼ਕਤੀ ਆ, ਸਿਰਜਣਹਾਰ ਹੈਗੀ ਆ, ਉਹ ਉਹਨਾਂ ਨੂੰ ਭਰ ਕੇ ਪੂਰਾ ਕਰ ਰਹੇ ਹੈਗੇ ਆ। ਤੇ ਜਿਹੜਾ ਇੱਥੇ ਰਚਿਆ ਹੋਇਆ ਸਰੀਰ ਵਿੱਚ ਰਚਿਆ ਹੈ, ਉਹਨੇ ਹੁਕਮ ਨੂੰ ਧਿਆਉਣਾ ਹੈਗਾ, ਹੁਕਮ ਨੂੰ ਹੀ ਸਮਝਣਾ ਹੈ। ਤਿਸੇ ਧਿਆਤ ਮਤਲਬ ਹੁਕਮ ਦੇ ਵਿੱਚ ਹੁਕਮ ਨੂੰ ਸਮਝਣਾ ਹੈਗਾ, ਉਹਦੇ ਵਿੱਚ ਧਿਆਨ ਰੱਖਣਾ ਹੁਕਮ ਵਿੱਚ। ਜਿਸ ਭਾਵੈ ਤਿਸ ਲਏ ਮਿਲਾਏ, ਭਗਤ ਕਰੇ ਹਰ ਕੇ ਗੁਣ ਗਾਏ। ਕਹਿੰਦੇ ਜਿਹਨੂੰ ਹੁਕਮ ਚੰਗਾ ਲੱਗਦਾ ਹੈਗਾ ਤੇ ਉਹਨੂੰ ਆਪਣੇ ਨਾਲ ਮਿਲਾ ਲੈਂਦਾ ਹੈਗਾ, ਫਿਰ ਕੀ ਕਰਦਾ ਉਹ? ਭਗਤ ਕਰੇ ਹਰ ਕੇ ਗੁਣ ਗਾਏ। ਫਿਰ ਉਹ ਭਗਤੀ ਕਰਦਾ। ਹਰ ਕੇ ਗੁਣ ਗਾਉਣਾ ਹੀ ਜਿਹੜੀ ਭਗਤੀ ਹੈਗੀ, ਸੱਚ ਨੂੰ ਸਮਝਣਾ ਹੀ ਭਗਤੀ ਹੈ, ਕਿਉਂਕਿ ਸੱਚ ਨੂੰ ਸਮਝਣ ਦੇ ਨਾਲ ਹੀ ਜਿਹੜਾ ਆਪਣਾ ਇੱਥੋਂ ਛੁਟਕਾਰਾ ਹੋ ਸਕਦਾ ਹੈ। ਇਸ ਤਰ੍ਹਾਂ ਭਗਤ ਕਰੇ ਹਰ ਕੇ ਗੁਣ ਗਾਏ। ਇਸੇ ਕਰਕੇ ਦੂਸਰਾ ਸ਼ਬਦ ਵੀ ਆਉਂਦਾ, ਗੁਣ ਗਾਵ ਤੇਰੀ ਉਤਰਸ ਮੈਲ। ਹੁਣ ਜਿਹੜੇ ਗੁਣ ਆ ਜੇ ਗਾਉਂਗੇ ਕਿਸੇ ਦੇ ਹੁਕਮ ਦੇ ਜਾਂ ਸੱਚ ਦੇ, ਤਾਂ ਉਹਦੇ ਨਾਲ ਮੈਲ ਲਹਿੰਦੀ ਹੈਗੀ ਹੈ। ਕਿਉਂਕਿ ਮੈਲ ਕੀ ਹੈਗੀ? ਅਗਿਆਨਤਾ ਦੇ ਵਿੱਚ ਗਲਤ ਗਿਆਨ ਲੈ ਕੇ ਕੁਛ ਚੀਜ਼ਾਂ ਮੰਨ ਲਈਆਂ, ਪਰ ਹੈ ਐਗਜ਼ਿਸਟ ਨਹੀਂ ਕਰਦੀਆਂ, ਸੱਚ ਨਹੀਂ ਹੈਗੀਆਂ। ਮਨ ਅੰਤਰ ਵਿਸ਼ਵਾਸ ਕਰ ਮਾਨਿਆ, ਕਰਨਹਾਰ ਨਾਨਕ ਇੱਕ ਜਾਣਿਆ। ਕਹਿੰਦੇ ਮਨ ਦੇ ਅੰਦਰ ਜਿਹਨੇ ਵਿਸ਼ਵਾਸ ਕਰਕੇ ਮੰਨ ਲਿਆ ਹੈਗਾ, ਅਗੰਮ ਰੂਪ ਮਨ ਮੈਂ ਹੈ ਥਾਨਾ, ਗੁਰ ਪ੍ਰਸਾਦੀ ਕਿਨੇ ਵਿਰਲੇ ਜਾਣਾ। ਆਪਣੇ ਮਨ ਦੇ ਵਿੱਚ ਜਿਹੜਾ ਹੈਗਾ ਥਾਟ ਰੂਪ ਵਿੱਚ ਆਉਂਦਾ ਹੈਗਾ, ਆਪਾਂ ਨੂੰ ਸਪਰਸ਼ ਕਰਦਾ ਹੈਗਾ। ਜਿਹਨੂੰ ਇਸ ਚੀਜ਼ ਤੇ ਵਿਸ਼ਵਾਸ ਹੈ ਕਿ ਜਿਹੜੇ ਮੇਰੇ ਮਨ ਵਿੱਚ ਜਿਹੜੇ ਵੀ ਫੁਰਨੇ ਆਉਂਦੇ ਉਹ ਸੱਚ ਉਠਾਉਂਦਾ ਹੈਗਾ, ਸੱਚ ਵਾਲੇ, ਜਿਹੜੇ ਝੂਠ ਵਾਲੇ ਹੈਗੇ ਉਹ ਭਰਮ ਉਠਾਉਂਦਾ ਹੈਗਾ। ਇਸ ਤਰ੍ਹਾਂ ਜਿਹਨੂੰ ਵਿਸ਼ਵਾਸ ਆ ਜਾਂਦਾ ਹੈਗਾ, ਕਰਨਹਾਰ ਨਾਨਕ ਇੱਕ ਜਾਣਿਆ, ਜਿਹਨੇ ਇਹ ਸਾਰੀ ਸ੍ਰਿਸ਼ਟੀ ਪੈਦਾ ਕੀਤੀ ਹੈਗੀ ਆ, ਨਾਨਕ ਜੀ ਕਹਿੰਦੇ ਹਨ ਉਹਨੇ ਉਸ ਇੱਕ ਜਿਹੜਾ ਸਾਰਿਆਂ ਦਾ ਆਧਾਰ ਹੈਗਾ ਸੱਚ ਹੁਕਮ ਨੂੰ ਜਾਣਿਆ ਹੋਇਆ ਹੈ। ਜਿਹਨੂੰ ਇਹ ਵਿਸ਼ਵਾਸ ਆ ਜਾਂਦਾ ਹੈ ਕਿ ਜਿਹੜਾ ਮਨ ਦੇ ਵਿੱਚ ਹੈਗਾ, ਮਨ ਮੈਂ ਆਪ ਮਨ ਆਪਣੇ ਮਾਹੇ, ਜੇ ਮਨ ਦੇ ਜਿਹੜਾ ਅੰਦਰ ਹੈਗਾ ਉਹ ਸੱਚ ਹੀ ਹੈਗਾ। ਤੇ ਹੁਣ ਜਿਹਨੂੰ ਵਿਸ਼ਵਾਸ ਆ ਜਾਂਦਾ ਹੈਗਾ ਫਿਰ ਉਹਦੇ ਲਈ ਸੱਚ ਪ੍ਰਗਟ ਹੋ ਜਾਂਦਾ ਹੈਗਾ, ਹੁਕਮ ਉਹਦੇ ਅੰਦਰ ਪ੍ਰਗਟ ਹੋ ਜਾਂਦਾ ਹੈ। ਜਨ ਲਾਗਾ ਹਰ ਏਕੈ ਨਾਏ, ਤਿਸ ਕੀ ਆਸ ਨ ਬਿਰਥੀ ਜਾਏ। ਹੁਣ ਜਿਹੜਾ ਜਨ ਆ, ਜਿਹੜਾ ਇਸ ਚੀਜ਼ ਨੂੰ ਜਾਣ ਲੈਂਦਾ ਹੈਗਾ, ਉਹ ਇੱਕ ਦੀ ਵਡਿਆਈ ਵਿੱਚ ਫਿਰ ਲੱਗ ਜਾਂਦਾ ਹੈਗਾ। ਜਿਹੜੀ ਉਹਦੀ ਆਸ ਆ ਫਿਰ ਉਹ ਬਿਰਥੀ ਨਹੀਂ ਜਾਂਦੀ। ਹੁਣ ਆਸ ਕੀ ਹੈਗੀ? ਏਕ ਆਸ ਰਾਖੋ ਮਨ ਮਾਹੇ, ਸਰਬ ਰੋਗ ਨਾਨਕ ਮਿਟ ਜਾਹੇ। ਹੁਣ ਇੱਕ ਆਸ ਸਿਰਫ ਰੱਖੀ ਆ ਉਹਨੇ ਸੱਚ ਨੂੰ ਮਿਲਣ ਦੀ, ਸੱਚ ਨੂੰ ਸਮਝਣ ਦੀ, ਹੁਕਮ ਵਿੱਚ ਸਮਾਉਣ ਦੀ। ਉਹਦੀ ਇਹ ਆਸ ਬਿਰਥੀ ਨਹੀਂ ਜਾਂਦੀ। ਹੋਰ ਸੰਸਾਰੀ ਆਸਾਂ ਦੀ ਗੱਲ ਨਹੀਂ ਹੈਗੀ ਇੱਥੇ। ਸੇਵਕ ਕੋ ਸੇਵਾ ਬਨ ਆਈ, ਹੁਕਮ ਬੂਝ ਪਰਮ ਪਦ ਪਾਈ। ਹੁਣ ਇਸ ਤਰ੍ਹਾਂ ਜਿਹੜਾ ਸੇਵਕ ਸੇਵਾ ਕਰਦਾ ਹੈ, ਉਹਦੀ ਸੇਵਾ ਜਿਹੜੀ ਹੈਗੀ ਆ ਸੱਚਖੰਡ ਵਿੱਚ ਦਰਗਾਹ ਵਿੱਚ ਮਨਜ਼ੂਰ ਹੋ ਜਾਂਦੀ ਹੈ ਤੇ ਉਹ ਹੁਕਮ ਨੂੰ ਬੁੱਝ ਲੈਂਦਾ ਹੈ, ਪਰਮ ਪਦ ਦੀ ਪ੍ਰਾਪਤੀ ਕਰ ਲੈਂਦਾ ਹੈ। ਇਸ ਤੇ ਉੱਪਰ ਨਹੀਂ ਵਿਚਾਰ, ਜਾ ਕੇ ਮਨ ਬਸਿਆ ਨਿਰੰਕਾਰ। ਕਹਿੰਦੇ ਇਹ ਤੋਂ ਉੱਪਰ ਹੋਰ ਵਿਚਾਰ ਕਰਨ ਦੀ ਲੋੜ ਨਹੀਂ ਹੈਗੀ ਆ। ਜਦੋਂ ਕਿਸੇ ਨੂੰ ਇਸ ਤਰ੍ਹਾਂ ਉਹਦੀ ਅਵਸਥਾ ਬਣ ਜਾਂਦੀ ਹੈ, ਕਿਉਂਕਿ ਉਹਦੇ ਅੰਦਰ ਫਿਰ ਕੀ ਹੈ, ਮਨ ਵਿੱਚ, ਉਹਦੇ ਮਨ ਦੇ ਵਿੱਚ ਵਸ ਜਾਂਦਾ ਫਿਰ ਨਿਰੰਕਾਰ। ਨਿਰੰਕਾਰ ਕੇ ਦੇਸ ਜਾਏ ਸੁਖ ਲਏ ਮਹੱਲ, ਕਿਉਂਕਿ ਉਹ ਨਿਰੰਕਾਰ ਜਿਹੜਾ ਉਹਦੇ ਮਨ ਦੇ ਵਿੱਚ ਪੈਦਾ ਹੋ ਜਾਂਦਾ। ਨਿਰੰਕਾਰ ਕੀ ਹੈ? ਹੁਕਮ ਹੈਗਾ, ਸੱਚ ਹੈਗਾ। ਜਿਹਦੇ ਅੰਦਰ ਸੱਚ ਪੈਦਾ ਹੋ ਜਾਂਦਾ ਉਹ ਆਪੇ ਫਿਰ ਨਿਰੰਕਾਰ ਹੋ ਜਾਂਦਾ। ਨਿਰੰਕਾਰ ਦਾ ਮਤਲਬ ਹੈ ਵਸਤੂ ਤਾਂ ਹੈ ਪਰ ਉਹਦਾ ਆਕਾਰ ਨਹੀਂ ਹੁੰਦਾ। ਹੁਣ ਇਸ ਤਰ੍ਹਾਂ ਜਿਹੜਾ ਸੱਚ ਦਾ ਗਿਆਨ ਹੈਗਾ, ਸੱਚ ਦਾ ਗਿਆਨ ਇੱਕ ਵਸਤੂ ਹੈਗੀ, ਪੱਲੇ ਬੰਨ੍ਹਣ ਵਾਲੀ ਚੀਜ਼ ਹੈਗੀ ਹੈ। ਕਹਿੰਦੇ ਆਦਿ ਬਿਆਦ ਕੇ ਬੰਦਕ ਜੇਤਕ ਨਾਮ ਕੇ ਲੇਤ ਛਬੇ ਛੱਡ ਜਾਈ। ਹੁਣ ਜਿੰਨੇ ਵੀ ਸੰਸਾਰ ਜਾਂ ਮਨ ਵਿੱਚ ਬੰਧਨ ਹੈਗੇ ਆ, ਬੰਧਨ ਕਾਹਦੇ ਹੈਗੇ ਆ? ਅਗਿਆਨਤਾ ਕਰਕੇ ਆ। ਪਰ ਜਿਹਦੇ ਅੰਦਰ ਜਦੋਂ ਸੱਚ ਪ੍ਰਗਟ ਹੋ ਜਾਂਦਾ ਹੈਗਾ ਉਹ ਸਾਰੇ ਛੱਡ ਜਾਂਦੇ ਆ। ਇਸ ਤਰ੍ਹਾਂ ਜਿਹਦੇ ਮਨ ਵਿੱਚ ਨਿਰੰਕਾਰ ਵਸ ਜਾਂਦਾ ਹੈਗਾ ਤੇ ਉਹਨੂੰ ਜਿਹੜਾ ਹੈਗਾ ਉਹਦੇ ਉਹਦੇ ਵਿੱਚ ਕੋਈ ਅਗਿਆਨਤਾ ਨਹੀਂ ਰਹਿੰਦੀ ਹੈਗੀ, ਆਪੇ ਆਪ ਹੀ ਨਿਰੰਕਾਰ ਹੋ ਜਾਂਦਾ ਹੈਗਾ। ਜਿਹੜੇ ਵਿੱਚ ਪਹਿਲਾਂ ਕਮੀ ਆਈ ਸੀ, ਇਸ ਸ੍ਰਿਸ਼ਟੀ ਵਿੱਚ ਫਸਿਆ ਹੈਗਾ, ਤੇ ਜਦੋਂ ਉਹਦੇ ਅੰਦਰ ਗਿਆਨ ਪੈਦਾ ਹੋ ਗਿਆ, ਸੱਚ ਦੀ ਸਮਝ ਪੈਦਾ ਹੋ ਜਾਂਦੀ ਹੈ, ਉਹ ਹੀ ਨਿਰੰਕਾਰ ਬਣ ਜਾਂਦਾ। ਫਿਰ ਉਹ ਇੱਕ ਬਣ ਜਾਂਦਾ, ਫਿਰ ਉਸ ਹੁਕਮ ਵਿੱਚ ਸਮਾ ਜਾਂਦਾ ਜਿਹਨਾਂ ਦਾ ਹੁਕਮ ਇਹ ਸੰਸਾਰ ਤੇ ਕੰਟਰੋਲ ਕਰ ਰਿਹਾ ਹੈਗਾ। ਸੁਭਾਅ ਉਹਨਾਂ ਦਾ ਇੱਕ ਜਿਹਾ ਹੋ ਜਾਂਦਾ। ਜੇ ਆਪਣੇ ਮੂਲ ਦਾ ਤੇ ਜਿਹੜਾ ਮਨ ਦੇ ਵਿੱਚ ਜਿਹੜਾ ਸੁਭਾਅ ਹੈਗਾ ਦੋਨਾਂ ਦਾ ਇੱਕ ਸੱਚ ਨੂੰ ਸਮਝਣ ਵਾਲਾ ਜਦੋਂ ਹੋ ਜਾਂਦਾ ਹੈ, ਫਿਰ ਇਹ ਸੱਚ ਸਰੂਪ ਹੋ ਜਾਂਦੇ। ਪਹਿਲਾਂ ਸੱਚ ਦਾ ਸਰੂਪ ਆ, ਫਿਰ ਸੱਚ ਹੋ ਜਾਂਦਾ। ਜਦੋਂ ਸੱਚ ਹੋ ਜਾਂਦਾ ਫਿਰ ਨਿਰੰਕਾਰ ਹੋ ਜਾਂਦਾ ਹੈਗਾ। ਬੰਧਨ ਤੋਰ ਭੈ ਨਿਰਵੈਰ, ਅਨਦਿਨ ਪੂਜੈ ਗੁਰ ਕੈ ਪੈਰ। ਫਿਰ ਕਹਿੰਦੇ ਨੇ ਬੰਧਨ ਕੱਟ ਲਏ ਹੁੰਦੇ ਤਾਂ ਨਿਰਵੈਰ ਹੋ ਜਾਂਦਾ ਹੈਗਾ। ਅਨ ਦਿਨ ਦਿਨ ਰਾਤ ਫੇਰ ਪੂਜੇ ਗੁਰ ਕੇ ਪੈਰ। ਫਿਰ ਆਪਣਾ ਜਿਹੜਾ ਮੂਲ ਹੈਗਾ ਉਹਦੇ ਆਂਦੇ ਨੇ, ਫਿਰ ਉਹਦੇ ਵੀ ਧਿਆਨ ਵਿੱਚ ਹੀ ਲੱਗਿਆ ਰਹਿੰਦਾ ਹੈ, ਉਹਨੂੰ ਸਮਝਣ ਵਿੱਚ ਹੀ ਲੱਗਿਆ ਰਹਿੰਦਾ ਹੈ, ਕਿਉਂਕਿ ਜਿਹੜਾ ਇੱਕ ਹੈਗਾ ਉਹ ਨਿਰਵੈਰ ਹੈਗਾ, ਉਹਦਾ ਨਿਰਵੈਰ ਗੁਣ ਹੈਗਾ। ਹੁਣ ਜਦੋਂ ਇਹ ਗੁਣ ਇਹਦੇ ਵਿੱਚ ਵੀ ਪੈਦਾ ਹੋ ਗਿਆ, ਹੁਣ ਆਪਣੇ ਮੂਲ ਵਿੱਚ ਉਹ ਨਿਰਵੈਰ ਗੁਣ ਹੈਗਾ ਤੇ ਮਨ ਵਿੱਚ ਵੀ ਪੈਦਾ ਹੋ ਗਿਆ, ਤੇ ਦੋਨੇ ਨਿਰਵੈਰ ਹੋ ਗਏ। ਇਸ ਤਰ੍ਹਾਂ ਦੋਨੇ ਫਿਰ ਇੱਕ ਹੋ ਗਏ, ਕਿਉਂਕਿ ਸੁਭਾਅ ਦੋਨਾਂ ਦਾ ਇੱਕ ਹੈ। ਹੁਣ ਜਦੋਂ ਇਹ ਨਿਰਵੈਰ ਹੋ ਗਿਆ, ਅੰਦਰ ਵਾਲਾ ਵੀ ਨਿਰਵੈਰ ਤੇ ਬਾਹਰ ਜਿਹੜਾ ਮਨ ਸੀ ਇਹ ਵੀ ਨਿਰਵੈਰ ਹੋ ਗਿਆ। ਜਿਹੜਾ ਬਾਹਰ ਮੁਖੀ ਧਿਆਨ ਸੀ, ਇਹ ਜਦੋਂ ਧਿਆਨ ਅੰਤਰਮੁਖੀ ਹੋ ਜਾਂਦਾ ਹੈ ਤੇ ਇਹਨੂੰ ਫੇਰ ਨਿਰਵੈਰ ਦੀ ਸਮਝ ਪੈਂਦੀ ਹੈ ਕਿ ਨਿਰਵੈਰ ਕੀ ਹੈਗਾ। ਨਿਰਭਉ ਸੰਗ ਤੁਮਾਰੇ ਵਸਤਾ ਇਹ ਡਰਨ ਕਹਾਂ ਤੇ ਆ। ਫੇਰ ਡਰਦਾ ਵੀ ਨਹੀਂ ਹੈਗਾ, ਇਹਨੂੰ ਪਤਾ ਕਿ ਜਿਹੜਾ ਮੈਂ ਤਾਂ ਸਰੀਰ ਹੈ ਹੀ ਨਹੀਂ ਹੈਗਾ। ਨਿਰਵੈਰ ਜਿਹੜਾ ਹੈਗਾ, ਜਿਹੜਾ ਇੱਕ ਹੈਗਾ, ਜਿਹੜਾ ਸੱਚ ਹੈਗਾ, ਉਹ ਹੀ ਨਿਰਵੈਰ ਹੈ, ਕਿਉਂਕਿ ਸੱਚ ਦਾ ਕੋਈ ਦੁਸ਼ਮਣ ਨਹੀਂ ਹੈਗਾ। ਸਭ ਕੋ ਮੀਤ ਹਮ ਆਪਨ ਕੀਨਾ, ਹਮ ਸਭਨਾ ਕੇ ਸਾਜਨ, ਦੂਰ ਪਰਾਇਓ ਮਨ ਕਾ ਬਿਰਹਾ ਤੋ ਮੇਲ ਕੀਓ ਮੇਰੇ ਰਾਜਨ। ਹੁਣ ਜਿਹੜਾ ਜਿਹੜਾ ਆਪਣਾ ਮੂਲ ਹੈਗਾ, ਜਦੋਂ ਆਪਣੇ ਅੰਦਰੋਂ ਜਿਹੜਾ ਹੈ ਸਾਰਿਆਂ ਨੂੰ ਸੱਚ ਸਰੂਪ ਸਮਝ ਲੱਗਦੇ ਆ, ਕਿਸੇ ਨਾਲ ਵੈਰ ਵਿਰੋਧ ਨਹੀਂ ਕਰਦੇ ਹੈਗੇ। ਵੈਰ ਵਿਰੋਧ ਅਗਿਆਨਤਾ ਕਰਕੇ ਕਰਦੇ ਹੈਗੇ, ਪਰ ਜਦੋਂ ਵੈਰ ਵਿਰੋਧ ਰਹਿੰਦਾ ਨਹੀਂ ਹੈਗਾ ਫਿਰ ਨਿਰਵੈਰ ਹੋ ਜਾਂਦਾ ਹੈਗਾ। ਤੇ ਇਸ ਤਰ੍ਹਾਂ ਫਿਰ ਇਹ ਜਦੋਂ ਦੋਏ ਮਿਲ ਕਾਰਜ ਉਪਜੇ RAM ਨਾਮ ਸੰਜੋਗ, ਜਦੋਂ ਮਨ ਚਿੱਤ ਇਕਾਗਰ ਹੋ ਜਾਂਦੇ, ਇੱਕ ਹੋ ਜਾਂਦੇ ਆ, ਫਿਰ ਅੱਗੇ ਹੁਕਮ ਦੇ ਨਾਲ ਜੁੜਦੇ ਆ। ਫਿਰ ਇਹਨਾਂ ਦੇ ਹੁਕਮ ਦੇ ਪੈਰ, ਗੁਰ ਕੇ ਚਰਨ, ਗੁਰ ਕੇ ਪੈਰ, ਗੁਰ ਕੇ ਚਰਨ, ਇਹ ਸੇਮ ਗੱਲ ਹੈਗੀ ਆ। ਫਿਰ ਇਸ ਤਰ੍ਹਾਂ ਜਿਹੜਾ ਗੁਰ ਕੇ ਪੈਰ, ਫਿਰ ਗਾਹਾਂ ਇਹਦਾ ਗੁਰ ਹੁਕਮ ਹੋ ਗਿਆ। ਜਿਹੜਾ ਇੱਕ ਹੈ ਉਹ ਗੁਰ ਸ਼ਬਦ ਸਮਾਏ ਅਵਰ ਨਾ ਜਾਣੇ ਕੋਏ, ਫਿਰ ਉਹ ਸ਼ਬਦ ਵਿੱਚ ਸਮਾਉਂਦਾ ਹੈ। ਇਸ ਤਰ੍ਹਾਂ ਫਿਰ ਉਹਦਾ ਗੁਰ ਸ਼ਬਦ ਹੋ ਜਾਂਦਾ ਹੈ। ਗੁਰਮੁਖ ਦੇਹੀ ਸ਼ਬਦ ਪਤਾਰੋ, ਜਿਹੜਾ ਗੁਰਮੁਖ ਹੁੰਦਾ ਉਹਦੀ ਦੇਹੀ ਸ਼ਬਦ ਹੁੰਦੀ ਹੈ, ਉਹ ਹੁਕਮ ਦੇ ਅਨੁਸਾਰ ਚੱਲਦਾ ਹੈ। ਮਨਮੁਖ ਦੇਹੀ ਭਰਮ ਪਤਾਰੋ, ਜਿਹੜਾ ਮਨਮੁਖ ਹੁੰਦਾ ਹੈ ਉਹ ਭਰਮ ਦੇ ਅਨੁਸਾਰ ਚੱਲਦਾ ਹੈ, ਕਿਉਂਕਿ ਭਰਮ ਦੀਆਂ ਉਹ ਬਾਹਰਮੁਖੀ ਧਿਆਨ ਹੋਣ ਕਰਕੇ ਜਿਹੜੀਆਂ ਚੀਜ਼ਾਂ ਦਿਸਦੀਆਂ ਹੈਗੀਆਂ ਉਹਦੇ ਪਿੱਛੇ ਭੱਜਦਾ ਹੈ। ਇਹ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮਿਲੇ। ਨਾਨਕ ਜੀ ਕਹਿੰਦੇ ਆ ਫਿਰ ਉਹਦੇ ਲੋਕ ਸੁਖੀ ਹੋਏ, ਕਿ ਇਹ ਲੋਕ ਵੀ ਸੁਖੀ ਹੋ ਜਾਂਦਾ, ਸੰਸਾਰ ਵਿੱਚ ਵੀ ਉਹਨੂੰ ਸੁੱਖ ਹੋ ਜਾਂਦਾ ਹੈਗਾ ਜਿਹਨੂੰ ਸੱਚ ਦਾ ਗਿਆਨ ਹੈ, ਤੇ ਪਰਲੋਕ ਵੀ ਉਹਦਾ ਸੁਹੇਲਾ ਹੋ ਜਾਂਦਾ। ਪਰਲੋਕ ਜਦੋਂ ਮਤਲਬ ਸਰੀਰ ਨਹੀਂ ਹੋਣਾ ਤੇ ਉਸ ਤੋਂ ਬਾਅਦ ਵੀ ਉਹਨੂੰ ਕੋਈ ਦੁੱਖ ਹੋਣ ਵਾਲਾ ਨਹੀਂ ਹੈਗਾ, ਕਿਉਂਕਿ ਗੁਰਮੁਖ ਮਾਇਆ ਵਿੱਚ ਉਦਾਸੀ ਹੈ। ਜਿਹੜਾ ਗੁਰਮੁਖ ਹੈਗਾ ਉਹ ਮਾਇਆ ਦੇ ਵਿੱਚ ਉਦਾਸ ਹੋ ਜਾਂਦਾ ਜਦੋਂ, ਤੇ ਉਦੋਂ ਦੋਨਾਂ ਦੀ ਸਮਝ ਪੈਂਦੀ ਉਹਨੂੰ ਫਿਰ ਕਿ ਜਦੋਂ ਸਰੀਰ ਵਿੱਚ ਹੈ ਜਿਹੜੇ ਦੁੱਖ ਸੁੱਖ ਸਾਰੇ ਸਰੀਰ ਕਰਕੇ ਹੈਗੇ, ਪਰ ਜੇ ਸਰੀਰ ਦੇ ਹੁੰਦਿਆਂ ਹੋਇਆਂ ਇਹ ਸੱਚ ਨਾਲ ਮਿਲ ਗਿਆ, ਹੁਕਮੀ ਬੰਦਾ ਬਣ ਗਿਆ, ਤਾਂ ਇਹਦਾ ਪਰਲੋਕ ਸੁਹੇਲਾ ਹੁੰਦਾ ਹੈ। ਨਾਨਕ ਹਰ ਪ੍ਰਭ ਆਪੇ ਮੇਲੇ। ਜਿਹਨੂੰ ਭਾਣਾ ਚੰਗਾ ਲੱਗਦਾ ਹੈ, ਨਾਨਕ ਜੀ ਕਹਿੰਦੇ ਆ ਜਿਹੜਾ ਆਪਣਾ ਹਰ ਪ੍ਰਭ ਆਪਣਾ ਮੂਲ ਹੈਗਾ, ਅੱਗੇ ਉਹ ਹੁਕਮ ਵਿੱਚ ਮਿਲ ਜਾਂਦਾ ਤੇ ਆਪਾਂ ਆਪਣੇ ਮੂਲ ਵਿੱਚ ਜਦੋਂ ਮਿਲ ਜਾਂਦੇ, ਦੋਨਾਂ ਦਾ ਸੁਭਾਅ ਇੱਕ ਹੋ ਜਾਂਦਾ ਹੈਗਾ। ਫਿਰ ਦੋਨਾਂ ਦਾ ਕਾਰਜ ਪੂਰਾ ਹੋ ਜਾਂਦਾ, ਸ੍ਰਿਸ਼ਟੀ ਵਿੱਚ ਆਉਣ ਦਾ ਜਿਹੜਾ ਮਨੋਰਥ ਸੀ ਉਹ ਸਫਲ ਹੋ ਜਾਂਦਾ ਹੈ। ਇਸ ਤਰ੍ਹਾਂ ਇਹ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।